ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ। ਤੇ ਪਿਛਲੇ ਵਲੌਗ 'ਚ ਤੁਸੀਂ ਸਾਨੂੰ ਦੇਖਿਆ ਹੋਣਾ ਫੈਸਲਾਬਾਦ ਬਾਈ ਨਾਸਰ ਢਿੱਲੋਂ ਹੋਣਾਂ ਦੇ ਕੋਲ, ਤੇ ਉੱਥੋਂ ਅਸੀਂ ਆ ਗਏ ਸੀ ਬਾਈ ਨਦੀਮ ਰਜਾ ਸੰਧੂ। ਆਜੋ ਜੀ ਸੰਧੂ ਸਾਹਿਬ, ਤੇ ਸੰਧੂ ਸਿੱਧੂ ਇੱਧਰ ਵੀ ਸਾਰੀ ਨੇ।
ਸਤਿ ਸ੍ਰੀ ਅਕਾਲ, ਸਲਾਮ ਅਲੈਕੁਮ।
ਤੇ ਅਸੀਂ ਪਹੁੰਚ ਗਏ ਸੀ ਇਹਨਾਂ ਦੇ ਘਰ, ਬੜੇ ਪਿਆਰੇ ਸਾਡੇ ਮਿੱਤਰ ਨੇ ਇਹ। ਜਦੋਂ ਦੋ ਹਜ਼ਾਰ ਵੀਹ 'ਚ ਪਹਿਲੀ ਵਾਰੀ ਕਰਤਾਰਪੁਰ ਸਾਹਿਬ ਆਏ ਸੀ, ਉਦੋਂ ਵੀ ਸਾਨੂੰ ਮਿਲਣ ਆਏ। ਉਦੋਂ ਬਾਅਦ 'ਚ ਖੁਸ਼ੀ ਪਿਛਲੇ ਸਾਲ ਲਾਹੌਰ ਆਏ, ਖੁਸ਼ੀ ਨੂੰ ਕਿਲਾ ਘੁਮਾਇਆ, ਕਾਫੀ ਸਾਰੀ ਸ਼ਾਪਿੰਗ ਘੁਮਾਈ, ਲਾਹੌਰ ਘੁਮਾਇਆ, ਉਦੋਂ ਵੀ ਆਏ। ਤੇ ਹੁਣ ਬੜੇ ਦਿਨਾਂ ਦਾ ਸਾਡਾ ਸੰਪਰਕ ਚੱਲ ਰਿਹਾ ਸੀ, ਕਸ਼ਮਕਸ਼ ਚੱਲ ਰਹੀ ਸੀ, ਸਾਡੇ ਕੋਲੇ ਖਿੱਚੋਤਾਣ 'ਚ ਸਮਾਂ ਘੱਟ ਸੀਗਾ। ਤੇ ਨਦੀਮ ਸਾਹਿਬ ਕਹਿੰਦੇ ਘਰੇ ਜ਼ਰੂਰ ਹੋ ਕੇ ਜਾਣਾਗਾ, ਤੇ ਹੁਣ ਇਹਨਾਂ ਦੀ ਮਹਿਮਾਨ ਨਵਾਜ਼ੀ ਘਰੇ ਮੰਨ ਰਹੇ ਆ। ਆਜੋ ਜੀ। ਤੇ ਅੱਜ ਦੇ ਵਲੌਗ 'ਚ ਨਾਲ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ ਫਸਲਬਾੜੀ ਬਾਰੇ, ਪਾਕਿਸਤਾਨ ਦੀ ਜਿਹੜੀ ਖੇਤੀ ਪੱਤੀ ਹੈ ਕਿਹੋ ਜਿਹੀ ਹੈ।
ਹਾਂ
ਨਦੀਮ ਸਾਹਿਬ ਦੀ ਆਪਦੀ ਖੇਤੀ ਪੱਤੀ ਹੈ, ਜੱਟ ਜ਼ਿਮੀਂਦਾਰ ਬੰਦੇ ਆ, ਠੀਕ ਹੈ ਜੀ।
ਹਾਂ ਬਿਲਕੁਲ
ਤੇ ਤੁਹਾਨੂੰ ਇਹਨਾਂ ਦੇ ਖੇਤ ਲੈ ਕੇ ਚੱਲਦੇ ਆ ਆਲਾ ਦੁਆਲਾ, ਤੇ ਖੇਤੀ ਕਿਹੋ ਜਿਹੀ ਇੱਥੋਂ ਦੀ, ਉਹ ਸਾਰਾ ਕੁਝ ਤੁਹਾਨੂੰ ਅੱਜ ਇਸ ਵਲੌਗ ਦੇ ਰਾਹੀਂ ਦੇਖਣ ਨੂੰ ਮਿਲੂਗਾ। ਸਵੇਰ ਦੇ ਗਿਆਰਾਂ ਵਜੇ ਹੋਏ ਆ ਤੇ ਧੁੰਦਾਂ ਇੱਥੇ ਵੀ ਥੋੜੀਆਂ ਥੋੜੀਆਂ ਪੈਣੀਆਂ ਸਟਾਰਟ ਹੋ ਗਈਆਂ। ਸਵੇਰੇ ਧੁੰਦ ਹੁੰਦੀ ਹੈ, ਨੌ ਸਾਢੇ ਨੌ ਵਜੇ ਤੱਕ ਧੁੰਦ ਉਤਰਦੀ ਹੈਗੀ। ਤੇ ਖਾਣਾ ਪੀਣਾ ਲੱਗ ਗਿਆ ਲਹਿੰਦੇ ਪੰਜਾਬ ਦਾ ਖਾਣਾ ਪੀਣਾ। ਵੈਸੇ ਤੁਹਾਨੂੰ ਕਾਫੀ ਵਾਰ ਮੈਂ ਪਹਿਲਾਂ ਵੀ ਦਿਖਾ ਚੁੱਕਿਆ, ਇਹੋ ਜਿਹਾ ਖਾਣਾ ਪੀਣਾ ਲਹਿੰਦੇ ਪੰਜਾਬ ਦਾ ਲੱਗਦਾ ਹੁੰਦਾ। ਸਵੇਰ ਦਾ ਬ੍ਰੇਕਫਾਸਟ ਹੈ ਕਰਕੇ ਫਿਰ ਖੇਤਾਂ ਨੂੰ ਨਿਕਲਾਂਗੇ। ਘਰ-ਬਾਰ ਵੀ ਜਮਾ ਦੇਖੋ ਐਨ ਪਿਓਰ ਪੰਜਾਬ ਪੰਜਾਬੀਆਂ ਵਾਲੇ, ਲੱਗਦੀ ਨਹੀਂ ਹੈਗਾ ਵੀ ਕਿਤੇ ਨਦੀਮ ਸਾਹਿਬ ਬਾਹਰ ਆ ਪੰਜਾਬ ਤੋਂ, ਹੈ ਤਾਂ ਆਖਰ ਨੂੰ ਪੰਜਾਬ ਹੀ ਹੈ।
ਬਿਲਕੁਲ ਜੀ, ਉਧਰ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਇੱਕ ਹੀ ਚੀਜ਼ ਹੈ, ਇੱਕੋ ਜੱਟ ਸੰਧੂ ਸਿੱਧੂ, ਮੂੰਹ ਮੁਹਾਰੇ ਇੱਕੇ, ਸਾਡਾ ਖਾਣ ਪੀਣ ਇੱਕ, ਜ਼ਮੀਨ ਇੱਕ, ਤੇ ਐਵੇਂ ਲਕੀਰ ਜਿਹੀ ਖਿੱਚੀ ਆ।
ਹਾਂਜੀ, ਸਿੱਧੂ ਸਾਰਾ ਕੁਝ ਹੀ ਉਹ। ਖਾਣ ਪੀਣ ਖਾਣ ਪੀਣ ਦਿਖਾਉਣੇ ਆ ਕੀ ਕੀ ਬਣਿਆ। ਹਾਂ ਹਾਂਜੀ, ਆਹ ਤਿੰਨ ਦਰੀ ਹੈ, ਸਰੋਇਆ ਸਾਹਿਬ ਦੇ ਸੋਲਾਂ ਦਰੀ ਸੀ।
ਚਲੋ
ਨਦੀਮ ਸਾਹਿਬ ਕਹਿੰਦੇ ਸਾਡੇ ਭਾਈ ਤਿੰਨ ਦਰੀ ਹੈਗੀ ਐ ਇਹਦੇ ਹਵਾਦਾਰ ਬੈਠਣ ਨੂੰ। ਤੇ ਚਲੋ ਜੀ ਬੈਠੀਏ, ਖੁਸ਼ੀ ਵੀ ਆਉਂਦੇ ਆ, ਕਰਦੇ ਆ ਸ਼ੁਰੂ ਖਾਣਾ ਪੀਣਾ। ਖਾਣੇ ਪੀਣੇ ਚ ਕੀ ਕੀ ਹੈ? ਨਾਨ ਵੈਜ ਤੋਂ ਬਿਨਾਂ ਕਹਿੰਦੇ ਇਹਨਾਂ ਦੀ ਉਹ ਨਹੀਂ ਹੁੰਦੀ, ਪ੍ਰਾਹੁਣਚਾਰੀ ਨਹੀਂ ਹੁੰਦੀ। ਵੈਸੇ ਸਾਡੇ ਕਰਕੇ ਬਣਾਉਂਦੇ ਘੱਟ ਹੈ, ਤਾਂ ਵੀ ਇਹਨਾਂ ਨੇ ਆਂਡਾ ਤਰੀ ਬਣਾ ਰੱਖੀ ਹੈ ਤੇ ਨਾਲ ਜੀ ਅਚਾਰ ਤੇ ਲੱਸੀ। ਇਹਨਾਂ ਦੇ ਲੱਸੀ ਦਹੀਂ ਹਰੇਕ ਘਰ ਚ ਮਿਲੂ ਖੁੱਲੀ, ਜਿਹੜੇ ਵੀ ਘਰ ਚ ਜਾਓ। ਤੇ ਸਰੋਂ ਦਾ ਸਾਗ ਚੜ੍ਹਦਾ ਹੋਵੇ ਲਹਿੰਦਾ ਹੋਵੇ, ਸਰੋਂ ਦਾ ਸਾਗ ਜ਼ਰੂਰ ਪੱਕਦਾ। ਤੇ ਬੈਠੋ ਜੀ ਖੁਸ਼ੀ, ਆਓ ਕਰੀਏ ਬ੍ਰੇਕਫਾਸਟ ਸ਼ੁਰੂ।
ਮੈਂ ਤਾਂ ਚਾਹ ਗਲਾ ਫੜ ਲਵਾਂ।
ਇਹ ਹੈ ਜੀ ਲਾਰਡ ਵਾਇਸਰਾਏ ਦੀ ਭਤੀਜੀ ਖੁਸ਼ੀ, ਚਾਹ ਜ਼ਰੂਰ ਪੀਣੀ ਹੈ ਕਹਿੰਦੇ, ਮੈਂ ਤਾਂ ਲੱਸੀ ਪੀਣਾ ਹੁੰਦਾ, ਇਹ ਕਹਿੰਦੇ ਮੈਂ ਚਾਹ ਪੀਣੀ ਹੈ।
ਮੇਰਾ ਗਲ ਫੜ ਲੈਂਦੀ ਆ ਲੱਸੀ ਪਹਿ।
ਹੂੰ ਖਾਣਾ ਪੀਣਾ ਹੋ ਗਿਆ ਜੀ, ਤੇ ਹੁਣ ਅਸੀਂ ਚੱਲੇ ਆਂ ਰੋਟੀ ਹਜਮ ਕਰਨ ਦੇ ਲਈ ਪੈਦਲ ਹੀ, ਤੇ ਪੈਲੀਆਂ ਦਾ ਗੇੜਾ ਮਾਰ ਕੇ ਆਉਂਦੇ ਆ। ਤਕੜੇ ਜ਼ਿਮੀਂਦਾਰ ਇੱਥੋਂ ਦੇ ਨਦੀਮ ਸਾਹਿਬ, ਤਿੰਨ ਮਰੱਬੇ ਪੈਲੀ ਇਹਨਾਂ ਦੀ, ਤਿੰਨ ਮਰੱਬਿਆਂ ਤੋਂ ਦੇਖ ਲਓ ਗੇੜਾ ਫਿਰ ਕਿਵੇਂ ਵੱਜੂਗਾ, ਕਿਉਂ ਜੀ? ਤੇ ਬਾਹਰ ਰੱਬ ਦੇ ਬੰਦੇ ਆ, ਭਗਤ ਹੈ, ਤੇ ਦੂਜਾ ਥੋੜਾ ਜਿਹਾ ਸ਼ਰਮਾਉਂਦੇ ਰਹਿੰਦੇ ਆ, ਇਮੋਸ਼ਨਲ ਹੈ। ਅਸੀਂ ਤਾਂ ਇਹਨਾਂ ਨਾਲ ਜੁੜੇ ਹੋਏ ਆ, ਠੀਕ ਹੈ ਜੀ।
ਠੀਕ ਹੈ,
ਤੇ ਬਾਕੀ ਅੱਜ ਖੁੱਲ ਕੇ ਬੋਲਣਾ, ਤੁਸੀਂ ਗੱਲਾਂ ਬਾਤਾਂ ਕਰਨੀਆਂ।
ਓਕੇ ਓਕੇ ਓਕੇ, ਚਲੋ।
ਚਲੋ ਫਿਰ ਆਜੋ ਚੱਲੀਏ।
ਜ਼ਿਆਦਾਤਰ ਨਾ ਤੁਸੀਂ ਜਿੰਨਾ ਜਿੰਨਾ ਦੇ ਇੱਥੇ ਘਰੇ ਰਹੇ ਆ, ਉਹਨਾਂ ਦੇ ਡੇਰੇ ਹੀ ਹੁੰਦੇ ਆ, ਜਮਾਂ ਖੇਤਾਂ 'ਚ ਘਰ ਪਾਏ ਹੁੰਦੇ ਆ। ਮੈਨੂੰ ਤਾਂ ਇਹੀ ਜੀ ਜ਼ਿੰਦਗੀ ਨਾ ਸੱਚੀ ਬਾਹਲੀ ਪਸੰਦ ਹੈ ਤੇ ਮਤਲਬ ਖੇਤਾਂ 'ਚ ਘਰ। ਹੁਣ ਪਿੰਡ ਦੇ ਬਾਹਰ-ਬਾਹਰ ਇਹ ਨਦੀਮ ਸਾਹਿਬ ਦਾ ਘਰ ਹੈਗਾ। ਨਦੀਮ ਸਾਹਿਬ, ਕਈ ਨਾ ਯਕੀਨ ਨਹੀਂ ਕਰਦੇ, ਮਾੜਾ ਜਿਹਾ ਮੈਨੂੰ ਐਂ ਦੱਸਿਓ ਵੀ ਆਪਣੇ ਘਰ, ਆਪਣਾ ਜਿਹੜਾ ਘਰ ਹੈ ਇਹ ਕਿੰਨ ਕਿੰਨਾ ਰਕਬਾ, ਕਿੰਨਾ ਘਰ ਦਾ?
ਹਾਂਜੀ, ਇੱਕ ਏਕੜ ਤੇ ਦਸ ਮਰਲੇ, ਦਸ ਮਰਲੇ, ਅੱਠ
ਇੱਕ ਏਕੜ ਅੱਠ ਅੱਠ
ਇੱਕ ਕਿੱਲਾ,
ਕਨਾਲ, ਯਾਨੀ ਕਿ ਸਾਢੇ ਅੱਠ ਕਨਾਲ।
ਸਾਢੇ ਅੱਠ ਕਨਾਲ।
ਇੱਕ ਕਿੱਲੇ ਚ ਘਰ।
ਹਾਂਜੀ, ਐਸ ਨੁੱਕਰ ਤੋਂ ਲੈ ਕੇ ਤੇ ਉਹ ਤੁਹਾਡਾ ਜਗ੍ਹਾ ਤੇ
ਤੁਸੀਂ ਚਲੋ ਜੀ, ਸਾਢੇ ਅੱਠ ਕਨਾਲਾਂ 'ਚ ਘਰ ਹੈ, ਐਡੇ ਐਡੇ ਘਰ ਹੈ ਲਹਿੰਦੇ ਪੰਜਾਬ 'ਚ ਅੱਜ ਵੀ। ਤੇ ਘਰਾਂ 'ਚ ਦਰਖਤ ਪਤਾ ਕੀ ਹੈ? ਆਹ ਦੇਖੋ, ਸੁਖਚੈਨ ਲਾ ਰੱਖਿਆ, ਬੋਹੜ ਲਾ ਰੱਖਿਆ, ਵਿੱਚ ਹੀ ਪਿੱਪਲ, ਨਿੰਮ, ਇੰਨੇ ਦਰਖਤ ਲਾ ਰੱਖਿਆ, ਇੰਨਾ ਸੋਹਣਾ ਆਲਾ ਦੁਆਲਾ ਯਾਰ। ਤੇ ਪਿੰਡ ਦੀ ਨਿਆਈ 'ਚ ਇਹਨਾਂ ਦਾ, ਨਿਆਈ 'ਚ ਹੀ ਹੈ ਪੈਲੀ ਜੀ ਆਪਣੀ ਆ, ਨਿਆਈ ਹੈ ਸਾਰੀ। ਇਹੋ ਜਿਹੇ ਪਿੰਡ ਆ ਜੀ ਇੱਥੋਂ ਦੇ। ਅੱਛਾ, ਕਈ ਜਿਹੜੇ ਲੋਕਲ ਇੱਥੋਂ ਦੇ ਪਾਕਿਸਤਾਨ ਚੋਂ ਲਹਿੰਦੇ ਪੰਜਾਬ ਚੋਂ ਦੇਖਦੇ ਆ ਨਾ, ਤੇ ਉਹਨਾਂ ਦੇ ਸਾਨੂੰ ਮੈਸੇਜ ਆ ਰਹੇ ਸੀ ਵੀ ਬਾਈ ਵੀ ਸਾਰਾ ਐਵੇਂ ਦਾ ਨਹੀਂ ਹੈਗਾ ਪਿੰਡਾਂ ਵਾਲਾ ਏਰੀਆ, ਵੀ ਲਾਹੌਰ 'ਚ ਜਾਂ ਹੋਰ ਵਧੀਆ ਮਾਲ ਵੀ ਹੈਗਾ, ਸ਼ਾਪਿੰਗ ਮਾਲ, ਉਹ ਵੀ ਦਿਖਾਓ। ਅਸਲ 'ਚ ਨਾ ਜੇ ਹਰ ਦੇਸ਼ 'ਚ ਜਾ ਕੇ ਮੈਂ ਬੋਲਦਾ ਹੁੰਦਾ ਤੇ ਪਿੰਡਾਂ ਦਾ ਕਲਚਰ ਹੀ ਸਾਨੂੰ ਜ਼ਿਆਦਾ ਪਸੰਦ ਹੈ, ਅਸੀਂ ਪਿੰਡਾਂ ਨਾਲ ਜੁੜਨ ਵਾਲੇ ਬੰਦੇ ਆ।
ਨਾਲੇ ਖੂਬਸੂਰਤੀ ਵੀ ਜਿਹੜੀ ਹੈਗੀ ਆ, ਉਹ ਜ਼ਿਆਦਾਤਰ ਸਾਨੂੰ ਪਿੰਡਾਂ ਚੋਂ ਹੀ ਮਿਲਦੀ ਹੈ, ਹਨਾ।
ਹਾਂਜੀ, ਹੁਣ ਸ਼ਾਪਿੰਗ ਮਾਲ ਦਿਖਾ ਕੇ ਭਲਾ ਕੀ ਕੱਢਾਂਗੇ ਅਸੀਂ?
ਉਹ ਤਾਂ ਸਾਡੇ ਅੰਮ੍ਰਿਤਸਰ, ਪਟਿਆਲੇ, ਚੰਡੀਗੜ੍ਹ ਵੀ ਹੈਗੇ ਆ।
ਉਹ ਤਾਂ ਅਸੀਂ ਆਪਦੀ ਆਡੀਅੰਸ ਨੂੰ ਤਾਂ ਕੀ ਦਿਖਾਉਣੇ, ਅਸੀਂ ਆਪ ਹੀ ਨਹੀਂ ਪਸੰਦ ਕਰਦੇ। ਅੰਮ੍ਰਿਤਸਰ 'ਚ ਵੀ ਉਹੀ ਨੇ, ਲਾਹੌਰ 'ਚ ਵੀ ਉਹੀ ਨੇ। ਅਸਲ 'ਚ ਜਿਹੜੀ ਚੀਜ਼ ਦੇਖਣ ਵਾਲੀ ਹੁੰਦੀ ਆ, ਉਹ ਪਿੰਡ ਦੇਖਣ ਵਾਲੇ ਹੁੰਦੇ ਆ। ਜਿਵੇਂ ਆ ਹੁਣ ਮੈਂ ਕੰਪੈਰੀਜ਼ਨ ਕਰ ਰਿਹਾ ਵੀ ਇੱਧਰਲੇ ਪੰਜਾਬ 'ਚ ਐਡੇ ਐਡੇ ਘਰ ਹੈ, ਸਾਡੇ ਹੁੰਦੇ ਸੀ, ਸਾਡੇ ਗਾਇਬ ਹੋ ਗਏ। ਸਾਡੇ ਹੁਣ ਭਾਈਆਂ ਦੀ ਜਾਂ ਵੰਡ ਜ਼ਿਆਦਾ ਹੋ ਗਈ। ਵੈਸੇ ਇਹ ਇੱਧਰ ਹੋਣੀ ਚਾਹੀਦੀ ਕਿਉਂਕਿ ਇਹਨਾਂ ਦੇ ਪੁੱਤ ਧੀ, ਇਹਨਾਂ ਦੇ ਗਾਹਾਂ ਜਵਾਕ, ਇਹਨਾਂ ਦੇ ਚਾਰ ਚਾਰ ਪੰਜ ਪੰਜ ਜਵਾਕ ਹੁੰਦੇ ਆ, ਤੇ ਸਾਡੇ ਤਾਂ ਹੁਣ ਇੱਕ ਇੱਕ ਹੈ, ਤਾਂ ਵੀ ਪਤਾ ਨਹੀਂ ਕਿਉਂ ਘਰ ਛੋਟੇ ਛੋਟੇ, ਸੱਤ ਅੱਠ ਅੱਠ ਦਸ ਦਸ ਵਿਸਵਿਆਂ ਦੇ ਘਰ ਐ, ਏਦੂੰ ਵੱਡੇ ਘਰ ਨਹੀਂ ਹੈਗੇ।
ਆਪਣੇ ਐ ਕਹਿੰਦੇ ਨੇ ਨਾ ਵੀ ਸਫਾਈ ਕਰਨੀ ਔਖੀ ਹੋ ਜਾਂਦੀ ਹੈ।
ਹਾਂ, ਜਾਂ ਸਾਡੇ ਐ ਕਹਿੰਦੇ ਸਫਾਈ ਕਰਨੀ ਔਖੀ ਹੈ। ਇਹਨਾਂ ਦੇ ਦੇਖੋ ਚਿੜੀਆਂ, ਕਾਂ, ਜਨੌਰ, ਪਤਾ ਨਹੀਂ ਇੰਨੇ ਇੰਨੇ ਜਾਨਵਰ ਬੋਲਦੇ ਯਾਰ। ਸਵੇਰੇ ਜਾ ਕੇ ਇੰਨੀ ਸੋਹਣੀ ਖੁੱਲਦੀ ਹੈ। ਕਿਆ ਬਾਤ ਹੈ ਨਦੀਮ ਸਾਹਿਬ, ਸਵਰਗ 'ਚ ਰਹਿੰਦੇ ਹੋ ਤੁਸੀਂ। ਲਓ ਜੀ, ਇਹ ਅਸੀਂ ਪਹੁੰਚ ਗਏ ਹਾਂ ਬਿਲਕੁਲ ਖੇਤਾਂ 'ਚ ਨਦੀਮ ਸਾਹਿਬ ਦੇ।
ਇੱਟਾਂ ਦੇ ਨਾਮ ਲਿਖੇ ਨੇ ਐਚ ਐਸ।
ਇੱਟਾਂ ਦੇ ਭੱਠੇ ਦੇ ਨਾਮ ਲਿਖੇ ਆ।
ਹਮ।
ਉਹ ਇਹ ਹੁੰਦਾ ਹੈ ਲੁਹਾਰ।
ਤੇ ਜ਼ਿਆਦੇ ਇੱਥੇ ਨਾ ਕਮਾਦ ਹੀ ਕਮਾਦ ਹੀ ਬੀਜਿਆ ਜਾਂਦਾ ਬਹੁਤਾ, ਤੇ ਬਾਕੀ ਖੇਤ ਤਾਂ ਆਪਣੇ ਵਰਗੀ ਹੈ ਪਹਿਲਾਂ
ਇਹ ਵੀ ਪਾਣੀ ਲਾ ਰੱਖਿਆ ਨਾ, ਆਪਣੇ ਵੀ ਪਾਣੀ ਲੱਗ ਰਿਹਾ ਥੋੜਾ ਥੋੜਾ।
ਕਣਕਾਂ ਨੂੰ। ਹਾਂਜੀ,
ਸਾਡੇ ਇੱਥੇ ਦੋ ਸ਼ੂਗਰ ਮਿੱਲਾਂ ਨੇੜੇ ਹੀ ਨੇ, ਬਹੁਤ ਵਧੀਆ।
ਇੱਥੇ ਨਾ ਜਿਹੜੀ ਖੇਤੀ ਆ ਉਹ ਆਪਣੇ ਵਰਗੀ ਨਹੀਂ ਹੈਗੀ, ਆਪਣੇ ਥੋੜਾ ਜਿਹਾ ਵਿਕਸਿਤ ਜਾਂ ਜ਼ਿਆਦਾ ਵਧੀਆ ਖੇਤੀ ਆ ਆਪਣੀ। ਇਹ ਗੱਲ ਤਾਂ ਇੱਥੇ ਦੇ ਜਦੋਂ ਅਸੀਂ ਆਏ ਆ ਮਤਲਬ ਫੀਲ ਕਰ ਰਹੇ ਹਾਂ, ਕਿਉਂਕਿ ਇੱਥੇ ਨਾ ਜਿਹੜੇ ਖੇਤੀ ਦੇ ਸੰਦ ਹੈ, ਸੰਦ ਆਪਣੇ ਮਤਲਬ ਉਨੀ ਤਰੱਕੀ ਨਹੀਂ ਹੋਈ। ਆਪਣੇ ਤਾਂ ਲੰਬੇ ਪੱਧਰੇ ਪਟੇ ਦੇ ਪਟੇ ਪਏ ਆ, ਇੱਧਰ ਉੱਚੀ ਨੀਵੀਂ ਹੁੰਦੀ ਆ ਥੋੜੀ ਧਰਤੀ। ਜਿਵੇਂ ਆਹ ਦੇਖੋ, ਆਹ ਵਾਹਣ ਨੀਵਾਂ, ਆਹ ਵਾਹਣ ਉੱਚਾ, ਥੋੜਾ ਜਿਹਾ ਰੇਤਲੇ ਵੀ ਆ ਸਾਰੇ ਕਿਤੇ। ਤੇ ਇਹ ਆਏ ਆ ਇਹਨਾਂ ਨੇ ਲਿਮਟਾਂ ਤੇ ਚੱਕ ਕੇ ਸਾਰਾ ਕੁਝ, ਅਜੇ ਵੱਡੇ ਟਰੈਕਟਰ ਵੱਡਾ ਸਾਰਾ ਕੁਝ ਖਰੀਦਿਆ ਨਹੀਂ ਹੈਗਾ ਇਹਨਾਂ ਕੋਲੇ।
ਕੰਬਾਈਨਾਂ ਵੀ ਨਹੀਂ ਹੈਗੀਆਂ ਰਿਪਨ, ਕੰਬਾਈਨਾਂ ਵੀ ਨਹੀਂ ਹੈਗੀਆਂ ਆਪਣੇ ਤਾਂ ਘਰ ਘਰ ਨੇ।
ਹਾਂਜੀ, ਕੰਬਾਈਨਾਂ ਵੀ ਨਹੀਂ। ਹਾਂ, ਨਾਸਿਰ ਬਾਈ ਦੱਸਦੇ ਸੀਗੇ ਕੰਬਾਈਨਾਂ ਕੰਬਾਈਨਾਂ ਇਹਨਾਂ ਦੇ ਇੱਥੇ ਬਣਦੀ ਨਹੀਂ। ਤੁਸੀਂ ਇਹ ਦੇਖੋ, ਬਾਹਰੋਂ ਕੰਬਾਈਨਾਂ ਮੰਗਾਉਂਦੇ ਆ ਕਿਸੇ ਹੋਰ ਦੇਸ਼ਾਂ ਚੋਂ।
ਸੱਤਰ ਲੱਖ ਦੀ ਕੰਬਾਈਨ ਹੈ
ਨਾ ਨਾ ਜੀ, ਡੇਢ ਕਰੋੜ ਦੀ। ਨਦੀਮ ਸਾਹਿਬ, ਕੰਬਾਈਨ ਕਿੰਨੇ ਦੀ ਹੈ ਇੱਥੇ? ਹਾਂਜੀ,
ਡੇਢ ਕਰੋੜ ਦਾ ਕਿਤੇ ਚਾਲੀ, ਸੌਰੀ, ਬਤਾਲੀ ਲੱਖ ਦਾ ਤਾਂ ਮੈਸੀ ਫਰਗੂਸਨ ਆ, ਬਿਆਲੀ ਲੱਖ ਦਾ, ਤੇ ਉਹ ਤੇ ਚਲੀ ਗਈ ਤਕਰੀਬਨ ਸਾਢੇ ਚਾਰ ਕਰੋੜ ਤੇ ਕਮਾਈ।
ਬਿਆਲੀ ਲੱਖ ਦਾ। ਹਾਂਜੀ, ਅੱਛਾ, ਸਾਢੇ ਚਾਰ ਕਰੋੜ ਦੀ ਹੈ।
ਯੈਸ,
ਸਾਢੇ ਚਾਰ ਕਰੋੜ ਦੀ ਕੰਬਾਈਨ ਪੈਂਦੀ ਹੈ ਪਾਕਿਸਤਾਨੀ। ਜੇ ਇੰਡੀਆ ਦਾ ਕਰੰਸੀ ਦਾ ਵੀ ਫਰਕ ਲਾ ਲਓ ਤਾਂ ਵੀ ਡੇਢ ਕਰੋੜ ਇੰਡੀਅਨ ਰੁਪੀਸ ਦੀ।
ਤਾਂ ਵੀ ਮਹਿੰਗੀ ਹੈ।
ਇੰਨੀ ਮਹਿੰਗੀਆਂ ਕੰਬਾਈਨਾਂ ਇੱਥੇ। ਖੇਤੀ ਪੱਤੀ ਦੇ ਜਿਹੜੇ ਸੰਦ ਨਾ, ਤਾਂਹੀਓ ਇੱਥੇ ਡਿਵੈਲਪਮੈਂਟ ਖੇਤੀ ਦੀ ਇੰਨੀ ਹੋਈ ਨਹੀਂ ਹੈਗੀ ਮਤਲਬ।
ਵੀਰੇ, ਸਾਡੇ ਵਾਲੀ ਕੰਬਾਈਨ ਭੇਜਦਾ ਤੁਹਾਨੂੰ।
ਲਾਸਟ ਟਾਈਮ ਪੰਜਾਹ ਪੰਜਾਹ ਪਰਸੈਂਟ ਸੀ ਨਾ
ਹਾਂਜੀ,
ਹੂੰ
ਅੱਛਾ ਜੀ।
ਤੇ ਆਪ ਦੇਖ ਲਓ ਕਿੰਨਾ ਫਰਕ।
ਤੇ ਬਾਕੀ ਨਾ ਹੋਰ ਅੱਜ ਖੇਤੀ ਨਾਲ ਸੰਬੰਧਿਤ ਹੀ ਗੱਲਾਂ ਕਰਨੀਆਂ ਸਾਰੀਆਂ, ਤੇ ਨਾਲ ਨਾਲ ਇਹਨਾਂ ਨੂੰ ਪੁੱਛਣਾ ਜਿਵੇਂ ਆ ਕਮਾਦ ਲਾ ਰੱਖਿਆ ਤੇ ਵਿਖੇ ਫਸਲਾਂ ਕਿਹੜੀਆਂ ਕਿਹੜੀਆਂ ਲੈਂਦੇ ਆ ਇਹ।
ਉਹ ਜੰਮੂ ਆ।
ਵੈਸੇ ਤਾਂ ਜ਼ਿਆਦਾ ਮੰਨਿਆ ਜਾਂਦਾ ਕਣਕ ਤੇ ਝੋਨਾ ਜਿਵੇਂ ਆਪਣੇ ਹੁੰਦਾ। ਨਦੀਮ ਸਾਹਿਬ, ਜਿਵੇਂ ਝੋਨਾ ਸਾਡੇ ਹੁੰਦਾ, ਤੁਸੀਂ ਵੀ ਝੋਨਾ ਲੈਂਦੇ ਹੋ ਜ਼ਿਆਦਾ ਕਿ ਨਹੀਂ ਲੈਂਦੇ ਇਹ ਫਸਲ?
ਹਾਂਜੀ ਹਾਂਜੀ ਝੋਨਾ ਹੈ ਹੁੰਦਾ ਤਾਂ ਹੈ, ਲੇਕਿਨ ਗੱਲ ਸਾਰੀ ਆ ਜਾਂਦੀ ਪਾਣੀ ਤੇ। ਝੋਨੇ ਨੂੰ ਪਾਣੀ ਬੜਾ ਚਾਹੀਦਾ।
ਹਾਂਜੀ,
ਉਹ ਫਿਰ ਐਕਸਟਰਾ ਨਾਲ ਇੱਕ ਟਿਊਬਵੈੱਲ ਜਾਂ ਨਹਿਰੀ ਪਾਣੀ ਰਲਾ ਕੇ ਦੋਨਾਂ ਨੂੰ ਫੇਰ ਹੀ ਆ।
ਹੂੰ ਤੁਹਾਡਾ ਫਿਰ ਇੱਥੇ
ਤੇ ਉਂਝ ਝੋਨਾ ਸਾਡਾ ਉਧਰ, ਆਪਾਂ ਚੱਲਦੇ ਆ ਉਧਰ।
ਝੋ ਉਧਰ ਹੁੰਦਾ ਦੂਜੇ ਖੇਤ।
ਹਾਂ ਹਾਂ ਹਾਂ
ਝੋਨੇ ਦਾ ਬਦਲ ਕੀ ਹੈ ਫਿਰ ਤੁਹਾਡਾ?
ਬਦਲ ਮੀਨ
ਮਤਲਬ ਝੋਨੇ ਜਿਵੇਂ ਅਸੀਂ ਝੋਨਾ ਲਾਉਂਦੇ ਉਦੋਂ ਤੁਸੀਂ ਕੀ ਲਾਉਂਦੇ ਹੋ ਗਰਮੀਆਂ ਦੀ ਫਸਲ?
ਕਣਕ, ਮੱਕੀ ਤੇ ਉੱਥੇ
ਕਣਕ, ਮੱਕੀ। ਕਣਕ ਤਾਂ ਸਰਦੀਆਂ ਦੀ ਆ ਗਈ, ਹੁਣ ਬੀਜੀ ਹੈ।
ਹਾਂ
ਗਰਮੀਆਂ 'ਚ ਫਿਰ ਉਦੋਂ ਜੂਨ ਜੁਲਾਈ ਦੇ ਮਹੀਨੇ ਕੀ ਬੀਜਦੇ, ਕਿਹੜੀ ਫਸਲ ਹੈ?
ਮੱਕੀ, ਝੋਨਾ ਤੇ ਗੰਦਮ, ਪੱਠਾ ਦੱਥਾ।
ਮੱਕੀ। ਅੱਛਾ, ਪੱਠਾ ਥੱਤਾ ਹੋ ਜਾਂਦਾ।
ਹਾਂ,
ਠੀਕ ਹੈ। ਨੂੰ ਇੱਕ ਗੱਲ ਹੋਰ ਦੱਸਦਾ, ਆਪਣੇ ਟਿਊਬਵੈਲ ਦੇ ਆ ਜਿਹੜੇ ਬਿੱਲ ਮਾਫ ਹੈ ਆਪਾਂ ਨੂੰ, ਤੇ ਇਹਨਾਂ ਦੇ ਜਿਹੜੇ ਝੋਨੇ ਦੀ ਮਤਲਬ ਕਹਿੰਦੇ ਵੀ ਟਿਊਬ ਜਿਹੜਾ ਝੋਨਾ ਫਿਰ ਪਾਣੀ ਜ਼ਿਆਦਾ ਕੰਜ਼ਿਊਮ ਕਰਦਾ, ਤਾਂ ਕਰਕੇ ਬਿੱਲ ਇਹਨਾਂ ਨੂੰ ਮਾਫ ਨਹੀਂ ਹੈਗੇ, ਤਾਂ ਇਹ ਝੋਨਾ ਘੱਟ ਲਾ ਕੇ ਰਾਜੀ ਹੁੰਦੇ ਆ। ਤੇ ਬਿੱਲ ਕਿੰਨੇ ਕਿੰਨੇ ਆਉਂਦੇ ਆ, ਦੱਸਿਓ ਮਾੜਾ ਜਿਹਾ।
ਡੇਢ ਤੋਂ ਦੋ ਲੱਖ ਰੁਪਈਆ ਟਿਊਬਵੈੱਲ ਦਾ ਬਿੱਲ ਆ।
ਦੋ ਲੱਖ ਰੁਪਿਆ ਟਿਊਬਵੈਲ ਦਾ ਬਿੱਲ ਆਉਂਦਾ ਇਹਨਾਂ ਨੂੰ ਇੱਕ ਮਹੀਨੇ ਦਾ। ਨਦੀਮ ਸਾਹਿਬ, ਮੋਟਰ ਦਾ ਇੱਕ ਮਹੀਨੇ ਦਾ ਬਿੱਲ ਦੋ ਲੱਖ ਰੁਪਿਆ।
ਜੀ ਜੀ, ਇੱਕ ਮਹੀਨੇ ਦਾ
ਅੱਧ ਤੁਸੀਂ ਤੀਜਾ ਹਿੱਸਾ ਕਰੀ ਜਾਇਓ। ਵੈਸੇ ਤਾਂ ਦੋ ਪੁਆਇੰਟ ਦੋ ਪੁਆਇੰਟ ਅੱਸੀ ਦਾ ਜਿਹੜਾ ਰੇਟ ਦਾ ਆਪਣਾ ਕਰੰਸੀ ਦਾ ਇੰਡੀਅਨ ਦਾ ਡਿਫਰੈਂਸ ਹੈ, ਤੇ ਸੱਤਰ ਹਜ਼ਾਰ ਰੁਪਿਆ ਹੋ ਗਿਆ।
ਸੱਤਰ ਹਜ਼ਾਰ ਰੁਪਇਆ ਹੋ ਗਿਆ, ਪੰਜਾਹ ਸੱਠ ਹਜ਼ਾਰ ਮਹੀਨੇ ਦਾ।
ਤੁਸੀਂ ਦੇਖੋ ਸੱਤਰ ਹਜ਼ਾਰ ਰੁਪਿਆ, ਹਾਂ ਸੱਤਰ ਤੋਂ ਉੱਪਰ ਹੀ ਵਧੂਗਾ। ਇੰਨਾ ਇੱਕ ਮਹੀਨੇ ਦਾ ਇਹਨਾਂ ਨੂੰ ਬਿਜਲੀ ਦਾ ਬਿੱਲ ਆਉਂਦਾ ਹੈਗਾ ਖੇਤਾਂ ਦਾ।
ਐਵਰੇਜ
ਤੇ ਖੇਤੀ ਦੇ ਡਿਵੈਲਪਮੈਂਟ
ਬਚੂਗਾ ਕੀ ਫਿਰ?
ਘਰ ਦਾ ਪੰਜਾਹ ਸੀ ਡਾਲਰ।
ਕੀ ਕਿੱਥੋਂ ਬਚੂਗਾ ਕਿੱਥੋਂ, ਉਹ ਦੇਖੋ।
ਚੱਲ ਜੱਤੇ
ਤੇ ਆਪਣੇ ਵਾਂਗੂ ਆ ਸਰੋਂ ਆ, ਸ਼ਲਗਮ, ਕਣਕ। ਵੈਸੇ ਜਿਹੜਾ ਮਿੱਟੀ ਹੈ, ਮਿੱਟੀ ਦਾ ਬੇਸਿਕਲੀ ਉਹੀ ਹੈ, ਜ਼ਿਆਦਾ ਉਹ ਨਹੀਂ।
ਤੇ ਕਮਾਦ ਇੱਥੇ ਨਾ ਮੈਂ ਦੇਖਦਾ ਕਮਾਦ ਬਹੁਤ ਜ਼ਿਆਦਾ ਲਾਉਂਦੇ ਨੇ। ਨਦੀਮ ਸਾਹਿਬ, ਕਮਾਦ ਇੱਥੇ ਤੁਹਾਡੇ ਜ਼ਿਆਦਾ ਲਾਉਂਦੇ ਆ, ਕਮਾਦ ਦਾ ਰੇਟ ਕੀ ਹੈ ਜੀ, ਦੱਸਿਓ ਮਾੜਾ ਜਿਹਾ।
ਉਹ ਮਿੱਲ ਦਾ ਰੇਟ ਤਾਂ ਜੇ ਤਾਂ ਲੈਣਾ ਤੁਸੀਂ ਨਕਦ, ਤੇ ਉਹ ਫਿਰ ਕਟੌਤੀ ਕਰਵਾ ਲੈਂਦੇ ਨੇ ਤੇ ਤੁਹਾਨੂੰ ਮਿਲ ਜਾਂਦੇ ਨੇ ਜਲਦੀ ਪੈਸੇ, ਤੇ ਅਦਰਵਾਈਜ਼ ਉਹ ਸਾਲ ਸਾਲ ਵੀ ਲਈ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਸਾਢੇ ਤਿੰਨ ਸੌ ਤੋਂ ਚਾਰ ਸੌ ਤੱਕ ਜਿਹੜਾ ਨਾ ਰੇਟ ਉਹ ਚੱਲਦਾ, ਲੇਕਿਨ ਉਹਦੇ ਲਈ ਜੇ ਪਾਕਿਸਤਾਨੀ।
ਪਾਕਿਸਤਾਨੀ ਸਾਢੇ ਤਿੰਨ ਸੌ।
ਹਾਂਜੀ,
ਦੇਖੋ ਬਈ, ਜਿਹੜਾ ਗੰਨੇ ਦਾ ਰੇਟ ਆ, ਗੰਨੇ ਦੀ ਫਸਲ ਦਾ, ਉਹ ਵੀ ਆਪਣੇ ਨਾਲੋਂ ਇੱਧਰ ਵੈਸੇ ਘੱਟ ਹੈਗਾ। ਤੇ ਇਹਨਾਂ ਦੇ ਤਿੰਨ ਸੌ, ਸਾਢੇ ਤਿੰਨ ਸੌ ਹੈ ਨਾ, ਸਾਢੇ ਤਿੰਨ ਸੌ ਪਾਕਿਸਤਾਨੀ, ਆਪਣੇ ਮਿਲਦਾ ਤਿੰਨ ਸੌ, ਸਾਢੇ ਤਿੰਨ ਸੌ ਇੰਡੀਅਨ ਹੈ, ਆਪਣੇ ਇੰਡੀਅਨ ਮਿਲਦਾ।
ਹਾਂ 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 ਹਾਂ
ਤੇ ਹੈ ਆਪਣੇ ਵਾਲੀ ਹਿਸਾਬ ਆ, ਜਿਵੇਂ ਆਪਣੇ ਮਿੱਲਾਂ 'ਚ ਰੁਪਈਏ ਲਟਕੀ ਜਾਂਦੇ ਆ ਤੇ ਉਵੇਂ ਇਹਨਾਂ ਦੇ ਮਿੱਲਾਂ 'ਚ ਲਟਕੀ ਜਾਂਦੇ ਆ। ਸਾਲ ਸਾਲ ਬਾਅਦ ਆਪਣੇ ਪੈਸੇ ਮਿਲਦੇ ਆ, ਕਈਆਂ ਦਾ ਦੋ ਦੋ ਤਿੰਨ ਤਿੰਨ ਸਾਲ ਹੋ ਜਾਂਦੇ ਆ। ਤੇ ਜੇ ਨਗਦ ਲੈਣੇ ਆ, ਅੱਛਾ, ਫਿਰ ਪੈਸੇ 'ਚ ਕਟੌਤੀ ਹੋ ਜਾਂਦੀ ਹੈ, ਕਟੌਤੀ ਕਰਕੇ ਮਿਲ ਜਾਂਦੇ ਆ, ਇਹ ਹਿਸਾਬ ਕਿਤਾਬ ਹੈ।
ਜੇ ਨਕਦ ਲੈਣੇ ਨੇ ਤੇ ਕਟੌਤੀ ਕਰਾ ਲਓ ਕੋਈ। ਹਾਂ,
ਇਹਨਾਂ ਦੇ ਨਾ ਦੋ ਥਾਵੇਂ ਆ ਜਿਹੜੇ ਜ਼ਮੀਨ ਹੈ, ਇਧਰਲੇ ਪਾਸੇ ਤਾਂ ਨਿਆਈ ਹੈ ਸਾਰੀ ਪਿੰਡ ਦੇ, ਅਸੀਂ ਜਮੀ ਉਹ ਸਾਹਮਣੇ ਪਿੰਡ ਹੈ, ਜਮੀ ਨਾਲ ਪਿੰਡ ਦੇ ਤੁਰੇ ਫਿਰਦੇ ਆ। ਤੇ ਇੱਥੇ ਕਿੰਨੀ ਪੈਲੀ ਹੈ ਜੀ ਆਪਣੀ ਇਹ?
ਇੱਥੇ ਹੈਗੀ ਆ ਆਪਣੀ ਉੱਨੀ ਕਿੱਲੇ।
ਉੱਨੀ ਕਿੱਲੇ, ਉੱਨੀ ਕਿੱਲੇ ਇੱਥੇ ਨੇ ਇਹਨਾਂ ਦੇ ਨਿਆਈ ਦੀ ਜ਼ਮੀਨ।
ਹੂੰ
ਜਿਹੜੇ ਲਹਿੰਦੇ ਪੰਜਾਬ ਵਾਲੇ ਜੀ, ਜ਼ਮੀਨ ਬੜੀ ਨੱਪੀ ਹੋਈ ਹੈ ਇਹਨਾਂ ਨੇ ਨਿਆਈ ਦੀ, ਇੰਨੀ ਇੰਨੀ ਕਿੱਲੇ।
ਬਾਈ ਇੱਥੇ
ਨਾਸਰ ਬਾਈ ਦੇ ਦੇਖਿਆ, ਉਹਨਾਂ ਨੇ ਵੀ ਵੀਹ ਕਿੱਲੇ ਨਿਆਈ ਦੀ।
ਗੱਲ ਇਹ ਆ ਨਾ ਜੀ, ਜ਼ਮੀਨ ਨਾਲ ਹੀ ਸਾਰੀ ਆ ਨਾ, ਜੇ ਜ਼ਮੀਨ ਨਹੀਂ ਤੇ ਫਿਰ ਉਹਦੇ ਤੋਂ ਬਗੈਰ ਕੀ ਆ?
ਹਾਂਜੀ, ਫਿਰ ਕੁਝ ਵੀ ਨਹੀਂ। ਤੇ
ਆ ਚਾਰ ਘਰ ਜੁੜੇ ਹੁੰਦੇ ਨੇ ਉਹ ਉਹ ਜ਼ਮੀਨ ਦੇ ਨਾਲ।
ਹੂੰ ਦੂਜਾ ਤੁਹਾਡਾ ਕਿਹੜੇ ਪਾਸੇ ਆ ਜਿਹੜਾ ਵਾਹਣਾ, ਇਹਨਾਂ ਦੂਰ ਹੈ, ਕਿੰਨੀ ਦੂਰ ਹੈ?
ਆਲਮੋਸਟ ਦੋ ਤਿੰਨ ਕਿਲੋਮੀਟਰ ਜੀ।
ਇਹ ਤੋਂ ਬਾਅਦ ਜਿਹੜਾ ਦੋ ਕਿਲੋਮੀਟਰ ਹੈ, ਦੋ ਮੁਰੱਬੇ ਇਹਨਾਂ ਦੇ ਉੱਥੇ ਹੈ। ਇਹ ਕਿਹੜਾ ਕਮਾਦ ਹੈ ਜੀ?
ਇਹ ਆਮ ਇਹਨੂੰ ਝਾਰੇ ਵਾਲਾ ਆ ਗਿਆ, ਉਹ ਮਿਲ ਚ ਸੱਟਣ ਵਾਲਾ ਆ ਗਿਆ, ਉਹ ਛਲਾਈ ਵੀ ਕੱਲ
ਇਹ ਚਾਰੇ ਵਾਲਾ ਕਮਾਦ ਆ ਗਿਆ, ਉਹ ਮਿੱਲ ਵਾਲਾ ਆ ਗਿਆ। ਠੀਕ ਹੈ। ਉਹ
ਮਤਲਬ ਜਿਹਦਾ
ਹੋਈ ਆ।
ਉਹ ਦੇਖੋ ਬਈ, ਗੰਨਾ ਹੀ ਗੰਨਾ ਬੀਜਿਆ ਹੋਇਆ ਯਾਰ ਸਾਰੇ ਕਿਤੇ, ਗੰਨਾ ਹੀ ਗੰਨਾ।
ਕੱਦ ਲੰਬਾ ਹੈ ਉਹ ਮਿਲ ਵਾਲਾ।
ਤੇ ਖਾਲਾਂ ਦੀ ਵੀ ਮੈਂ ਤੁਹਾਨੂੰ ਦੱਸਦਾ, ਇੱਕ ਦਿਨ ਸਾਡੀ ਪਹਿਲਾਂ ਗੱਲ ਚੱਲ ਰਹੀ ਸੀ, ਆਪਣੇ ਤਾਂ ਪਾਈਪ ਲਾਈਨਾਂ ਪੈ ਗਈਆਂ ਥੱਲੇ ਅੰਡਰਗਰਾਉਂਡ ਆਲਮੋਸਟ ਪੰਜਾਬ 'ਚ ਸਾਰੇ, ਤੇ ਇੱਥੇ ਕੱਚੇ ਖਾਲੇ ਆ ਉਦੋਂ ਦੇ। ਨਹਿਰੀ ਪਾਣੀ ਇਹਨਾਂ ਨੂੰ ਆਪਣੇ ਨਾਲੋਂ ਵੱਧ ਹੈ, ਪਰ ਜਿਹੜੇ ਖਾਲ ਆ ਉਹ ਤੁਹਾਨੂੰ ਸਾਰੇ ਕਿਤੇ ਕੱਚੇ ਮਿਲਣਗੇ, ਐਵੇਂ ਦੇ ਘੜ ਕਢਾਈ ਆ, ਜਿਵੇਂ ਆਪਣੇ ਵੀਹ ਸਾਲ ਪਹਿਲਾਂ ਚੱਲਦਾ ਹੁੰਦਾ ਸੀ ਵੀ ਖਾਲ ਘੜਨ ਜਾਓ ਜੀ, ਪਿੰਡ 'ਚ ਬੇਨਤੀ ਬੋਲਦੇ ਹੁੰਦੇ ਸੀ ਵੀ ਅੱਜ ਫਲਾਣਾ ਖਾਲ ਘੜਨਾ, ਇੱਥੇ ਉਹੀ ਕੰਮ ਹੈ। ਤੇ ਇੱਥੇ ਦੇ ਖੇਤਾਂ ਦੀ ਇੱਕ ਹੋਰ ਖੂਬਸੂਰਤੀ ਹੈ ਜਿਹੜੀ ਸ਼ੁਰੂ ਤੋਂ ਜਦੋਂ ਦੇ ਅਸੀਂ ਆਏ ਆ ਉਦੋਂ ਦੇ ਦੇਖ ਰਹੇ ਆ, ਇੱਥੇ ਖੇਤਾਂ ਦੇ ਨਾ ਦਰਖਤ ਤੁਹਾਨੂੰ ਬਹੁਤ ਦੇਖਣ ਨੂੰ ਮਿਲਣਗੇ। ਤੇ ਜਿਵੇਂ ਛੋਟੇ ਹੁੰਦੇ ਬਚਪਨ 'ਚ ਮੇਰੇ ਵਰਗੇ ਦੇਖਦੇ ਹੁੰਦੇ ਸੀ ਨਾ ਵੀ ਖੇਤਾਂ 'ਚ ਅੰਬ ਹੋਣੇ, ਅੰਬਾਂ ਦੇ ਦਰਖਤ ਹੋਣੇ ਤੇ ਤੂਤ ਹੋਣੇ, ਹੁਣ ਤਾਂ ਆਪਣੇ ਪਟੇ ਬਣਾਤੇ, ਪੱਧਰੇ ਕਰਤੇ ਨਾ, ਪਟਿਆਂ ਦੇ ਪਟੇ ਲੰਬੇ ਤੁਹਾਨੂੰ ਐਂ ਦੇਖਣ ਨੂੰ ਮਿਲਣਗੇ, ਮਤਲਬ ਦੂਰ ਤੱਕ ਰੂਟਾਵੀਟਰ ਫੇਰ ਦਿੰਦੇ ਆ। ਪਰ ਇੱਥੇ ਦੇਖੋ, ਉਹ ਅੰਬ ਖੜਾ, ਉਹ ਅੰਬ ਦੇ ਦਰਖਤ ਹੈ, ਆਹ ਅੰਬ ਦੇ ਦਰਖਤ ਹੈ। ਤੇ ਜਿਵੇਂ ਤੁਸੀਂ ਲਾ ਲਓ ਉੱਨੀ ਸੌ ਨੱਬੇ ਦੇ ਨੇੜੇ ਤੇੜੇ, ਨਦੀਮ ਸਾਹਿਬ, ਅਸੀਂ ਨੱਬੇ ਦੇ ਨੇੜੇ ਤੇੜੇ ਦੇਖਦੇ ਹੁੰਦੇ ਸੀਗੇ, ਤੇ ਸਾਡੇ ਉਦੋਂ ਆਹ ਖੇਤ ਹੁੰਦੇ ਸੀ, ਇਹੀ ਜਿਹੀ ਖੇਤੀ ਹੁੰਦੀ ਸੀਗੀ। ਤੇ ਆਹ ਬੰਨ ਲਾਉਣੇ, ਆਹ ਦੇਖੋ, ਮੈਂ ਖੇਤ ਭਾਵੇਂ ਖੇਤੀ ਘੱਟ, ਮੈਂ ਖੇਤ ਘੱਟ ਗਿਆ, ਨਹੀਂ, ਮੈਂ ਯੂਨੀਵਰਸਿਟੀ 'ਚ ਚਲੋ ਪੜ੍ਹੇ ਹਾਂ, ਖੇਤ ਘਰਦੇ ਨੇ ਘੱਟ ਭੇਜੇ, ਪਰ ਮੈਂ ਦੇਖਿਆ ਜ਼ਰੂਰ ਹਾਂ, ਗੇੜੇ ਮਾਰਨ ਜਾਂਦੇ ਰਹੇ ਆ।
ਤੁਸੀਂ ਉੱਨੀ ਸੌ ਨੱਬੇ ਚ ਵੈਸੇ ਜ਼ਿਆਦਾ ਨਹੀਂ ਹੋਏ ਸੀ।
ਦੇਖੋ,
ਉੱਨੀ ਸੌ ਨੱਬੇ ਦੇ ਵੇਲੇ ਤੁਸੀਂ ਉੱਨੀ ਸੌ ਨੱਬੇ ਚ
ਮੈਂ ਨੱਬੇ 'ਚ ਪੈਦਾ ਨਹੀਂ ਹੋਇਆ, ਦੋ ਹਜ਼ਾਰ ਤੋਂ ਪਹਿਲਾਂ ਪਹਿਲਾਂ ਲਾ ਲਓ, ਦੋ ਹਜ਼ਾਰ ਤੋਂ ਪਹਿਲਾਂ ਪਹਿਲਾਂ ਬਹੁਤ ਵਧੀਆ ਸੀ, ਦੇਖਦੇ ਰਹੇ ਆ। ਆ ਮਿੱਟੀ ਨਾਲ ਐ ਨੱਕੇ ਲੱਗਦੇ ਹੁੰਦੇ। ਹੁਣ ਸਾਡੇ ਆਉਂਦਾ ਨਦੀਮ ਸਾਹਿਬ, ਸਾਡੇ ਉਹ ਆਉਂਦਾ ਹੁਣ, ਕੀ ਕਹਿੰਦੇ ਹੁੰਦੇ ਨੇ ਜਿਹੜੇ ਨਹਿਰੀ ਪੱਕੇ ਨਹੀਂ ਉਹ ਲੱਗਦੇ, ਵੈਸੇ ਤਾਂ ਪਾਈਪ ਲਾਈਨਾਂ ਪੈ ਗਈਆਂ, ਪਾਈਪ ਲਾਈਨਾਂ ਪੈ ਗਈਆਂ, ਨੱਕੇ ਦੀ ਲੋੜ ਨਹੀਂ।
ਓਕੇ ਓਕੇ ਓਕੇ, ਅੰਡਰਗਰਾਉਂਡ
ਹਾਂ, ਹੁਣ ਬਾ ਕੜੱਚ ਦੇ ਜਾਂ ਉਹ ਲਾ ਦਿੰਦੇ ਨੱਕਾ ਲੋਹੇ ਦਾ ਬਸ।
ਉਹ ਚੁੱਕੋ ਤੇ ਪਾਣੀ ਕਿੱਲੇ ਨੂੰ ਆਹ ਇੱਥੇ ਇੱਕ ਦਾ ਬੰਦ ਕਰਨਾ ਹੁੰਦਾ, ਦੂਜੇ ਦਾ ਖੋਲਣਾ ਹੁੰਦਾ।
ਤੁਹਾਡੇ ਇਧਰ ਕਈਆਂ ਚੱਕਣੀਆਂ ਪੈਂਦੀਆਂ। ਅੱਛਾ ਨਦੀਮ ਸਾਹਿਬ, ਮੈਂ ਇੱਕ ਹੋਰ ਪੁੱਛਣੀ ਤੁਹਾਨੂੰ ਗੱਲ, ਨਹਿਰੀ ਪਾਣੀ ਦਾ ਪ੍ਰਬੰਧ ਤੁਹਾਡੇ ਕਿਵੇਂ ਇੱਥੇ?
ਜੀ ਜੀ।
ਨਹਿਰੀ ਪਾਣੀ ਕਿੰਨਾ ਕੁ ਹੈ?
ਸਾਢੇ ਅਠਾਰਾਂ ਤੋਂ ਵੀਹ ਮਿੰਟ ਪਾਣੀ।
ਅਠਾਰਾਂ ਤੋਂ ਵੀਹ ਮਿੰਟ ਸਾਡੇ ਨਾਲੋਂ ਵੱਧ ਹੈ ਫਿਰ ਤਾਂ ਤੁਹਾਨੂੰ।
ਹਾਂਜੀ, ਵੱਧ, ਬਲਕਿ ਜਿੱਥੇ ਬਾਗ ਲੱਗਾ ਹੈ ਨਾ, ਉਹਦਾ ਐਕਸਟਰਾ ਪਾਣੀ ਹੋਰ ਹੁੰਦਾ।
ਸਾਡੇ ਤਾਂ ਹਾਂ ਜਿਹੜਾ ਬਾਗ ਲੱਗਿਆ ਉਹਨੂੰ ਕਿੰਨਾ ਹੈਗਾ?
ਜਿਹੜਾ ਬਾਗ ਲੱਗਾ ਉਹਨੂੰ ਤੀਹ ਮਿੰਟ।
ਤੀਹ ਮਿੰਟ।
ਹਾਂ
ਤੁਸੀਂ ਦੇਖ ਲਓ ਵੀ ਨਹਿਰਾਂ ਦਾ ਪ੍ਰਬੰਧ ਇੱਥੇ ਆਪਣੇ ਨਾਲੋਂ ਜ਼ਿਆਦਾ ਚੰਗਾ ਹੈਗਾ, ਤੇ ਜਾਂ ਤਾਂ ਇਹ ਲਾ ਲਓ ਵੀ ਪੰਜਾਬ ਦਾ ਰਕਬਾ ਛੋਟਾ ਹੈ ਤੇ ਨਹਿਰਾਂ ਪੰਜਾਬ 'ਚ ਘੱਟ ਹੋਣਗੀਆਂ ਆਪਣੇ ਉਧਰਲੇ ਪਾਸੇ। ਇੱਧਰ ਮੈਂ ਹੋਰ ਵੀ ਦੇਖਿਆ, ਜਿੰਨੀਆਂ ਨਹਿਰਾਂ ਨਦੀਮ ਸਾਹਿਬ ਤੁਹਾਡੇ ਕੱਚੀਆਂ ਕੱਚੀਆਂ ਨਹਿਰਾਂ ਨੇ ਜ਼ਿਆਦੇ, ਇਹਨਾਂ ਦੇ ਪੱਕੀ ਨਹਿਰ ਤੁਹਾਨੂੰ ਕੋਈ ਨਹੀਂ ਮਿਲੂ, ਸਾਰੀਆਂ ਨਹਿਰਾਂ ਕੱਚੀਆਂ ਨੇ ਅੱਜ ਵੀ।
ਹਾਂਜੀ, ਕੱਚੀਆਂ ਹੀ ਕੱਚੀਆਂ ਹੀ ਨੇ।
ਤੇ ਆਪਣੇ ਸੱਤ ਤੋਂ ਅੱਠ ਮਿੰਟ ਪਾਣੀ ਹੈ ਕਿੱਲੇ ਮਗਰ, ਮਤਲਬ ਕਿੱਲੇ ਮਗਰ ਸੱਤ ਤੋਂ ਅੱਠ ਮਿੰਟ ਲੱਗਦੇ। ਤੇ ਇੱਥੇ ਨਾਲੇ
ਸਾਨੂੰ ਵੀਹ ਮਿੰਟ ਪਾਣੀ ਨਾਰਮਲ ਕਿੱਲੇ ਦਾ ਹੈ, ਤੇ ਜੇ ਉੱਥੇ ਬਾਗ ਡਿਕਲੇਅਰ ਹੋਵੇ ਵੀ ਆ ਅਗਰ ਬਾਗ ਲੱਗਾ ਹੈ, ਤਾਂ ਉਹ ਤੁਹਾਨੂੰ ਦਸ ਮਿੰਟ ਐਕਸਟਰਾ ਪਾਣੀ ਮਿਲ ਜਾਂਦਾ।
ਉਹ ਤਾਂ ਮੈਂ ਤਾਂ ਹਾਂਜੀ ਤਾਂ ਤੀਹ ਮਿੰਟ ਹੋ ਗਿਆ। ਨਾਲੇ ਰਕਬਾ ਵੱਧ ਹੈ ਪੰਜਾਬ ਨਾਲੋਂ, ਆਪਣੇ ਨਾਲੋਂ ਨਾ ਤਿੱਗਣਾ ਵੱਡਾ ਇਹ, ਮਤਲਬ ਵਿੱਚ ਹੀ ਹਰਿਆਣਾ ਲਾ ਲਓ, ਵਿੱਚ ਹੀ ਹਿਮਾਚਲ ਲਾ ਲਓ, ਐਡਾ ਵੱਡਾ ਜਿਹੜਾ ਪਾਕਿਸਤਾਨ ਵਾਲਾ ਪੰਜਾਬ ਹੈਗਾ, ਤਾਂ ਵੀ ਇਹਨਾਂ ਦਾ ਕਿੱਲੇ ਮਗਰ ਤੀਹ ਮਿੰਟ ਵੀਹ ਮਿੰਟ ਪਾਣੀ। ਯਾਰ ਹੈਰਾਨੀ ਦੀ ਗੱਲ ਹੈ, ਦੇਖ ਲਓ।
ਇਹ ਕੀ ਆ?
ਬ੍ਰੇਕਫਾਸਟ ਹੈ ਕੱਲ, ਬ੍ਰੇਕਫਾਸਟ ਇੱਥੇ ਮੰਜੇ ਡਾਹ ਕੇ ਕਰਦੇ
ਕੱਲ ਇੱਥੇ ਮੰਜੇ ਨਦੀਮ ਸਾਹਿਬ ਇੰਨੀ ਦੂਰ ਲਿਆਵਾਂਗੇ ਕਿਵੇਂ?
ਉਹ ਆ ਜਾਊਗਾ, ਆ ਆਪਣਾ ਘਰ ਆ, ਸਾਡੇ ਰਿਸ਼ਤੇਦਾਰ ਦਾ ਪਿਆ।
ਆ ਜਾਣਗੇ? ਹਾਂ, ਆਪਣਾ ਘਰ ਤਾਂ ਨੇੜੇ। ਨਦੀਮ ਸਾਹਿਬ ਕਹਿੰਦੇ ਕੱਲ ਨੂੰ ਉਹ ਅੰਬੀ ਥੱਲੇ ਬ੍ਰੇਕਫਾਸਟ ਕਰਾਂਗੇ, ਜੇ ਤੁਹਾਨੂੰ ਇੰਨਾ ਵਧੀਆ ਲੱਗਦਾ ਆਲਾ ਦੁਆਲਾ। ਦੁਪਹਿਰੇ ਦੁਪਹਿਰੇ ਦੁਪੂਰੇ ਨਦੀਮ ਸਾਹਿਬ ਵੈਸੇ ਖਾਣਾ ਪੀਣਾ ਕਰ ਲਾਂਗੇ ਆਪਾਂ, ਮੰਜੇ ਡਾਵਾਂਗੇ।
ਨਹੀਂ ਨਹੀਂ, ਰੰਗੀਨ ਮੰਜੇ ਡਾਵਾਂਗੇ। ਹਾਂਜੀ ਹਾਂਜੀ
ਚਲੋ ਮੰਜੇ ਡਾਲ। ਅਸੀਂ ਨਾ ਅੰਬੀਆਂ ਅੰਬੀਆਂ ਕਰਦੇ ਸੀ, ਇਹ ਕਹਿੰਦੇ ਨੇੜੇ ਤੁਹਾਨੂੰ ਅੰਬੀ ਦਿਖਾ ਦਿੰਦੇ ਅਸੀਂ ਹੁਣ, ਪਰ ਇਹ ਮਾਰਚ ਅਪ੍ਰੈਲ ਦੇ ਮਹੀਨੇ ਜ਼ਿਆਦਾ ਲੱਗਦੇ ਉਦੋਂ ਹਨਾ, ਉਦੋਂ ਪੱਕ ਜਾਂਦੀਆਂ ਅੰਬੀਆਂ।
ਹਾਂਜੀ ਹਾਂਜੀ, ਅਪ੍ਰੈਲ ਮਈ।
ਹਾਂ, ਅਪ੍ਰੈਲ ਚ ਮਈ ਚ ਉਦੋਂ ਜੇ। ਤੇ ਆਹ ਦੇਖੋ ਸਾਰੇ ਕੱਚੇ ਖਾਲ ਜਾਂਦੇ ਆ, ਜਿਵੇਂ ਤੁਹਾਨੂੰ ਗੱਲ ਕਰ ਰਹੇ ਸੀ, ਸਾਰੇ ਕੱਚੇ ਖਾਲ ਆ। ਇਧਰ ਨਾ ਵਾਹਣ ਵੀ ਤੁਸੀਂ ਦੇਖੋ, ਇੱਕ ਗੱਲ ਐ ਹੈ, ਜਿਵੇਂ ਉਹ ਵਾਹਣ ਦੇਖਦਾ, ਉਹ ਵਾਹਣ ਦੇਖ ਲਓ, ਆਹ ਵਾਹਣ ਉੱਚੇ ਨੀਵੇਂ ਆ ਸਾਰੇ, ਪੱਧਰਾ ਕੋਈ ਵਾਹਣ ਨਹੀਂ ਤੁਹਾਨੂੰ ਮਿਲੂਗਾ। ਚਲੋ ਜੀ,
ਵੀ ਪੱਧਰੇ ਕਰਦੇ ਨੀ ਉਰੇ।
ਉਹ ਲੇਜ਼ਰ ਦੇ ਨਾਲ ਫਿਰ ਜਦੋਂ
ਪੱਧਰੇ ਆਪਣੇ ਰੂਟਾਵੀਟਰ ਨਹੀਂ ਹੈ ਇਹਨਾਂ ਦੇ ਹੈਗੇ। ਇਹਨਾਂ ਦਾ ਮੈਸੀ ਇੰਨਾ ਮਹਿੰਗਾ, ਰੂਟਾਵੀਟਰ ਕਿੱਥੋਂ ਆ ਜਾਣਗੇ ਹਜੇ?
ਨਹੀਂ ਨਹੀਂ, ਰੋਟਾਵੇਟਰ ਹੈਗੇ ਨੇ, ਜ਼ਰਾ ਛੋਟੇ ਜ਼ਰੂਰ ਹੋਣਗੇ।
ਹਾਂਜੀ ਹੈਗੇ ਹੂੰ
ਹਾਂ, ਲੇਜ਼ਰ ਨਾਲ ਜ਼ਮੀਨਾਂ ਉੱਚੀਆਂ ਨੀਵੀਆਂ ਨਾ ਉਹ ਕਰਾ ਲਈਦੀਆਂ ਨੇ ਠੀਕ, ਲੇਕਿਨ ਇਹ ਆ ਵੀ ਐਡਾ ਤਮਾ ਨਹੀਂ ਸ਼ਾਇਦ ਹੁੰਦਾ ਵੀ ਉਹ ਬਸ ਠੀਕ ਹੈ, ਚੱਲਦਾ ਸਹੀ ਆ, ਠੀਕ।
ਵੀ ਚੱਲੀ ਜਾਂਦਾ ਬਸ।
ਹਾਂ, ਨੇੜੇ ਨੇੜੇ ਕੰਮ, ਰੌਣਕ ਲੱਗੀ ਆ ਤੇ।
ਕਿੱਲੇ ਕਿੱਲੇ ਚੋਂ ਜਿਵੇਂ ਬੱਚੇ ਠੇਕਾ ਠੁਕਾ ਕੀ ਰੇਟ ਚੱਲਦਾ ਇੱਥੇ ਤੁਹਾਡੇ?
ਠੇਕਾ ਇੱਥੇ ਇੱਕ ਲੱਖ ਤੇ ਪੈਂਤੀ ਹਜ਼ਾਰ।
ਇੱਕ ਲੱਖ ਪੈਂਤੀ ਹਜ਼ਾਰ।
ਬਸ ਬਾਹਲਾ ਥੋੜਾ ਨਾ।
ਹਾਂ, ਬਲਕਿ ਹੁਣ ਪਚਵੰਜਾ ਹਜ਼ਾਰ ਹੋ ਗਿਆ, ਇੱਕ ਲੱਖ ਪਚਵੰਜਾ ਹਜ਼ਾਰ।
ਹੂੰ ਇੱਕ
ਤੇ ਉਹ ਮਤਲਬ ਉਹ ਸਾਰਿਆਂ ਨੇ ਇਕੱਠ ਕੀਤਾ ਵੀ ਇੰਜ ਜਿਹੜਾ ਤੁਸੀਂ ਉਹ ਬੋਲੀ ਲਾ ਕੇ ਇਹਨੂੰ ਇੰਨਾ ਵਧਾਓ ਨਾ, ਤਾਂ ਕਿ ਇੱਕ ਮਾੜੇ ਨੇ ਵੀ ਲੈਣਾ।
ਹੂੰ ਹੂੰ
ਤੇ ਜਿਹੜਾ ਫਿਰ ਠੇਕੇ ਲੈਂਦਾ, ਜਿੱਥੇ ਸੱਤ ਬੋਰੀਆਂ ਪੈਂਦੀਆਂ ਨੇ ਰੇਹ ਦੀਆਂ, ਉਹ ਦਸ ਪਾ ਕੇ ਜ਼ਿਆਦਾ ਫਸਲ ਚੁੱਕਦਾ।
ਹੂੰ
ਤੇ ਉਹ ਅਗਾਂਹ ਤੇ ਆਰਗੈਨਿਕ ਤਾਂ ਨਾ ਨਾ ਰਹੇ।
ਹੂੰ ਸਪਰੇਹਾਂ ਸਪਰੂਹਾਂ ਕਰਦੇ ਹੋ ਸਾਡੇ ਵਾਂਗੂ?
ਸਾਰੀ ਗੱਲ ਆ, ਸਪਰੇਅ ਤੋਂ ਬਗੈਰ ਤਾਂ ਨਹੀਂ ਨਾ ਕੰਮ ਚੱਲਦਾ।
ਉਹ ਪੰਜਾਬੀ ਤਾਂ ਰਹਿ ਹੀ ਨਹੀਂ ਸਕਦੇ ਸਪਰੇਅ ਤੋਂ ਬਿਨਾਂ।
ਹਾਂ,
ਠੇਕਾ ਬਣਦਾ ਡੇਢ ਲੱਖ ਰੁਪਏ ਇਹਨਾਂ ਨੇ ਕਿਹਾ, ਸਵਾ ਲੱਖ ਜਾਂ ਡੇਢ ਲੱਖ ਹੋ ਗਿਆ ਐਤਕੀ ਕਹਿੰਦੇ। ਡੇਢ ਲੱਖ ਦਾ ਪੰਜਾਹ ਹਜ਼ਾਰ ਰੁਪਇਆ ਬਣ ਗਿਆ ਆਪਣਾ, ਪੰਜਾਹ ਨਹੀਂ ਸੱਠ ਬਣ ਜਾਊਗਾ। ਤੇ ਸੱਠ ਹਜ਼ਾਰ ਇੱਥੇ ਜੇ ਠੇਕਾ ਜਾਂਦਾ, ਆਪਣੇ ਬਰਾਬਰ ਜੀ ਹੈ, ਆਪਣੇ ਨਾਲੋਂ ਘੱਟ ਹੈ ਵੈਸੇ, ਆਪਣੇ ਦਾ ਪਚੱਤਰ ਪਚੱਤਰ ਤੇ ਚਲੇ ਗਏ ਐਤਕੀ। ਆਮਦਨ ਕਿੰਨੀ ਕੁ ਨਦੀਮ ਸਾਹਿਬ ਇੱਥੇ ਫਿਰ ਕਿੱਲੇ ਚੋਂ?
ਦੋ ਢਾਈ ਲੱਖ ਰੁਪਈਆ, ਤੇ ਉਹ ਵੀ ਡਿਪੈਂਡ ਕਰਦਾ, ਇਹ ਐਵਰੇਜ ਮੈਂ ਗੱਲ ਕਰਦਾ ਵੀ ਅਗਰ ਮੌਸਮ ਬਾਰਿਸ਼ਾਂ ਪੈ ਗਈਆਂ ਤਾਂ।
ਕੁਦਰਤ ਤੇ ਜਿਵੇਂ ਮੌਸਮ ਸਹੀ ਰਿਹਾ, ਢਾਈ ਲੱਖ ਰੁਪਇਆ, ਢਾਈ ਲੱਖ ਰੁਪਏ, ਡੇਢ ਲੱਖ ਰੁਪਇਆ ਮਤਲਬ ਖਰਚਾ ਹੈਗਾ ਸਿੱਧਾ ਸਿੱਧਾ ਕਿੱਲੇ ਦਾ, ਬਾਕੀ ਉੱਤੇ ਲਾ ਲਓ ਤੇ ਲੱਖ ਰੁਪਇਆ ਬਚ ਜਾਂਦਾ।
ਹਾਂ, ਕੁਦਰਤ ਬਿਲਕੁਲ ਬਿਲਕੁਲ, ਢਾਈ ਲੱਖ ਰੁਪਏ।
ਲੱਖ ਰੁਪਇਆ ਆਪਣਾ ਪੈਂਤੀ ਹਜ਼ਾਰ ਰੁਪਇਆ ਲਾ ਲਓ ਕਿੱਲੇ ਮਗਰ ਇੰਡੀਅਨ, ਇੰਨਾ ਕੁ ਬਚ ਜਾਂਦਾ। ਬਾਕੀ ਮਿਹਨਤ ਵੀ ਹੈ ਬੰਦੇ ਦੀ ਬਸ।
ਬਈ ਦੋ ਤਿੰਨ ਕਿੱਲੇ ਵਾਲੇ ਦੀ ਤਾਂ ਮੈਂ ਨਹੀਂ ਸਮਝਦਾ ਵੀ ਉਹ ਕੋਈ ਖੇਤੀ ਆ।
ਕੋਈ ਖੇਤੀ ਹੈ
ਵੀ ਉਹ ਤਾਂ ਪੈਂਤੀ ਸੌ ਰੁਪਈਆ ਤੋਂ ਟਰੈਕਟਰ ਦਾ ਇੱਕ ਉਹ ਲਿਆਏਗਾ, ਹਾਂ, ਉਹ ਉਹ ਹੀ ਲੈ ਜਾਂਦਾ।
ਉਹਦੀ ਲੈ ਜਾਂਦਾ ਹੈ।
ਉਹ ਉਹਦੇ ਬਹੁਤ ਐਕਸਟਰਾ ਖਰਚੇ ਹੋ ਜਾਂਦੇ ਨੇ।
ਠੀਕ ਹੈ,
ਉਹ ਤਾਂ ਇੰਝ ਹੀ ਆ ਵੀ ਜਿਵੇਂ ਲਾਈ ਜਾਓ ਤੇ ਬਾਅਦ ਚ ਇਕੱਠੇ ਲੈ ਲਓ, ਲਾਈ ਜਾਓ ਬਾਅਦ ਚ ਇਕੱਠੇ ਲੈ ਲਓ।
ਠੀਕ ਹੈ, ਠੀਕ ਹੈ।
ਤੇ ਉਹ ਜਿਹੜਾ ਨਾ ਵੀ ਅਗਰ ਖੁੱਲਾ ਕੰਮ ਹੋਏਗਾ ਨਾ ਤੇ ਫਿਰ ਉਹ ਉਹਨੂੰ ਜ਼ਿਆਦਾ ਪਤਾ, ਤੇ ਮੋਸਟਲੀ ਜ਼ਿਆਦਾ ਫਿਰ ਜਿੰਨਾਂ ਕੋਲ ਦੋ ਤਿੰਨ ਕਿੱਲੇ ਹੁੰਦੇ ਨੇ, ਉਹ ਸੇਲ ਕਰਕੇ ਕੋਈ ਹੋਰ ਕਾਰੋਬਾਰ ਕਰ ਲੈਂਦੇ।
ਖੁੱਲੀ ਖੇਤੀ ਹੋਵੇ ਉਹਨੂੰ ਜ਼ਿਆਦਾ ਵਧੀਆ। ਹੂੰ ਠੀਕ ਹੈ ਜੀ। ਦੋ ਤਿੰਨ ਕਿੱਲੇ ਵਾਲੇ ਮਤਲਬ ਹੈ ਨਹੀਂ ਜ਼ਿੰਦਗੀ, ਸੇਲ ਕਰ ਦਿੰਦੇ ਆ।
ਯੈਸ, ਵੀ ਸਾਰੀ ਗੱਲ ਆ, ਕੋਈ ਜਿੰਦੇ ਦਸ ਸੱਤ ਅੱਠ ਜਵਾਕ ਨੇ, ਉਹਨੂੰ ਕੀ ਆਇਆ ਦੋ ਤਿੰਨਾਂ ਕਿੱਲਿਆਂ ਚ?
ਠੀਕ ਹੈ। ਹਾਂ,
ਉਹਨਾਂ ਨੂੰ ਗਾ ਕੁਛ ਵੀ ਨਹੀਂ ਆਇਆ।
ਕੁਝ ਵੀ ਨਹੀਂ ਆਇਆ, ਸਾਡੇ ਵਾਲੀ ਕੰਮ ਆ ਉਹ ਤਾਂ।
ਹਾਂ
ਤੇ ਯਾਰ ਨਾ ਹਰੇਕ ਘਰ ਦੇ ਬੂਟੇ ਲਾਏ ਹੋਏ ਆ ਕੁਛ ਨਾ ਕੁਛ ਹਰੇਕ ਵਾਹਣ 'ਚ, ਤੇ ਤੁਸੀਂ ਤੁਹਾਨੂੰ ਆਪ ਦੇਖਣ ਨੂੰ ਲੱਗਦਾ ਹੋਣਾ। ਤੇ ਦੇਖੋ ਪਹਿਲਾਂ ਜਿੱਥੇ ਖੜੇ ਸੀ ਉੱਥੇ ਅੰਬ ਇੰਨੇ ਇੰਨੇ ਲੱਗੇ, ਆਹ ਦੇਖ ਲਓ ਅੰਬ ਲੱਗਿਆ, ਹੋ ਸਾਹਮਣੇ ਅੰਬ ਲੱਗਿਆ। ਇੰਨੇ ਕੁ ਬੂਟੇ ਲਾ ਕੇ ਰੱਖਦੇ ਆ ਨਾ, ਕਮਾਲ ਆ।
ਵਧੀਆ ਵੀ, ਨਾਲੇ ਖੇਤੀ ਕਰੀ ਚੱਲੋ, ਨਾਲੇ ਫਰੂਟ ਖਾਈ ਚੱਲੋ।
ਹਾਂ ਨਾਲੇ ਹਾਂਜੀ, ਆਪਣੇ ਤਾਂ ਨਹੀਂ,
ਨਹੀਂ ਜੀ, ਸਾਡੇ ਖੇਤ 'ਚ ਅਮਰੂਦ ਚਾਰ ਬੂਟੇ, ਜਾਮਣ ਤੇ ਨਿੰਬੂ।
ਆਪਣੇ ਵੀ ਡੈਡੀ ਨੇ ਲਾਏ ਹੋਏ ਆ ਤਾਂ, ਪਰ ਪਰ ਆਪਣੇ ਆਲ ਓਵਰ ਪੂਰਾ ਇਹਨੂੰ ਜੇ ਜਰਨਲੀ ਕਰਕੇ ਦੇਖੀਏ ਗੱਲ ਨੂੰ ਤਾਂ ਨਹੀਂ ਮਿਲਦਾ ਹੈਗਾ, ਇੰਨੇ ਬੂਟੇ ਨਹੀਂ ਮਿਲਦੇ।
ਨਹੀਂ ਨਹੀਂ, ਰਾਜੀ ਉਹ ਸੌਰੀ।
ਤੇ ਆ ਨਿੰਬੂ ਦਾ ਬੂਟਾ ਜੀ,
ਹਾਂਜੀ ਹਾਂਜੀ ਹਾਂਜੀ।
ਇਹ ਨਿੰਬੂ ਆ ਹੈ, ਠੀਕ ਹੈ।
ਆ ਮੰਜਾ ਇੱਧਰ ਕਰ ਤੂੰ।
ਇਹ ਬਾਹਰੋਂ ਲਿਆ ਕੇ ਲਾਇਆ ਹੋਣਾ।
ਲੈ ਵੀ ਮੰਜਾ ਵੀ ਢਾਤਾ ਨਦੀਮ ਸਾਹਿਬ ਨੇ ਤਾਂ, ਕਹਿੰਦੇ ਮੰਜਾ ਡਾਹੋ ਬੈਠੀ ਇੱਥੇ। ਨਦੀਮ ਸਾਹਿਬ, ਜਿਵੇਂ ਸਾਡੇ ਕੋਠੇ ਕੂਠੇ ਪਾ ਲੈਂਦੇ ਆ ਖੇਤਾਂ 'ਚ, ਤੁਹਾਡੇ ਨਹੀਂ ਕੋਠੇ ਕੂਠੇ ਪਾਉਂਦੇ?
ਮੈਂ ਵੀ ਪੁੱਛਣ ਲੱਗੀ ਸੀ।
ਸਾਡੇ ਐਕਚੁਅਲੀ ਇਹ ਰਿਵਾਜ ਨਹੀਂ ਹੈਗਾ ਕੋਠਿਆਂ ਦਾ ਬਈ ਅਸੀਂ ਤਾਂ ਘਰਾਂ 'ਚ ਭਾਵੇਂ ਉਹ ਕੱਚੇ ਹੋਣ, ਲੇਕਿਨ ਮਤਲਬ ਟਿਊਬਲਾਂ ਤੇ ਨਹੀਂ ਵੀ ਉਹਦੀ ਤੁਹਾਨੂੰ ਰੀਜ਼ਨ ਦਾ ਪਤਾ ਹੀ ਵੀ ਉੱਥੇ ਸੌਣ ਨੂੰ ਜੀ ਕਰਦਾ ਜਿੱਥੇ ਦੋ ਦੋ ਲੱਖ ਬਿੱਲ ਆਉਂਦੇ ਹੋਣ।
ਹੂੰ
ਤੁਹਾਡੇ ਤਾਂ ਹੈ ਫ੍ਰੀ, ਸਮਝਦੇ ਹੋ ਨਾ?
ਹਾਂਜੀ ਹਾਂਜੀ
ਤੇ ਜ਼ਿਆਦਾਤਰ ਤਾਂ ਦੋ ਦੋ ਤਿੰਨ, ਮੈਂ ਅਕਸਰ ਉਹ ਵਲੌਗ 'ਚ ਵੇਖਦਾ ਹੁੰਦਾ ਵੀ ਉਹ ਮੋਟਰਾਂ ਘੱਟ ਲੱਗਦਾ, ਇੰਜ ਲੱਗਦਾ ਘਰ ਬਣਿਆ ਤੋਂ ਰਹਿਣ ਨੂੰ ਵੀ ਸਵਾਦ ਆਉਂਦਾ।
ਹਾਂਜੀ ਹਾਂਜੀ। ਸਾਡੇ ਤਾਂ ਬਰਾਂਡੇ ਭਰੂੰਡੇ ਪਾ ਕੇ ਐਨ ਛੰਡ ਕੱਢ ਰੱਖੇ ਹੁੰਦੇ ਆ।
ਤੇ ਜਿਹਨੂੰ ਹਾਂ ਐਵਰੇਜ ਡੇਢ ਲੱਖ ਰੁਪਈਆ
ਸਾਡੇ ਤਾਂ
ਖੁਸ਼ੀ
ਦਸ ਆਪ ਦਸ ਹਾਰਸ ਪਾਵਰ ਦੀ ਅਗਰ ਤੁਹਾਡੀ ਮੋਟਰ ਲੱਗੀ ਆ
ਫਾਰਮ ਹਾਊਸ ਕਹਿੰਦੇ ਨੇ।
ਹਾਂਜੀ
ਤੇ ਐਵਰੇਜ ਡੇਢ ਲੱਖ ਰੁਪਈਆ ਦਾ ਬਿਲਕੁਲ।
ਖੁਸ਼ੀ ਕਹਿੰਦੇ ਉੱਥੇ ਸੌਣ ਨੂੰ ਜੀ ਕਰਦਾ ਜਿੱਥੇ ਦੋ ਲੱਖ ਬਿੱਲ ਆਉਂਦਾ ਹੋਵੇ।
ਸਹੀ ਗੱਲ ਆ ਫਿਰ।
ਇਹਨਾਂ ਦੇ ਨਲਕੇ ਖੇਤਾਂ 'ਚ ਹਜੇ ਤੱਕ ਮਿਲ ਜਾਣਗੇ, ਉਹ ਨਲਕਾ ਲੱਗਿਆ ਹੋਇਆ, ਆਪਣੇ ਤਾਂ ਨਲਕੇ ਨਹੀਂ ਮਿਲਦੇ। ਤੇ ਇੱਥੇ ਆਪਣੇ ਕੋਠਿਆਂ ਨੂੰ ਇਹਨਾਂ ਦੇ ਜਗ੍ਹਾ ਰੱਖੀ ਹੁੰਦੀ ਹੈ ਬੈਠਣ ਨੂੰ, ਵੈਸੇ ਗੱਪਸ਼ੱਪ ਨੂੰ ਇਹ ਜਗ੍ਹਾ।
ਆ ਸਾਡਾ ਸੈਂਟਰ ਰਾਜ ਹੈ।
ਅੱਛਾ, ਇਹਦੇ ਮੰਜੇ ਢਾ ਕੇ
ਹਾਂਜੀ, ਵੀ ਇਹ ਆਣਾ ਜਾਣਾ ਤੇ ਇੱਥੇ ਹੀ ਬਈਦਾ।
ਤੇ ਜੇ ਮੰਜਾ ਮੁੰਜਾ ਢਾ ਕੇ ਜਾਂ ਰੇਹ ਰੂ ਪਾਉਣਾ ਇੱਥੇ ਸਾਰਾ ਖਿਲਾਰ ਲੈਣ।
ਹਾਂ, ਇੱਥੇ ਕਮਰੇ ਹੁੰਦੇ ਸੀ ਦੋ ਕੱਚੇ,
ਹਾਂਜੀ।
ਚਲੋ ਪ੍ਰਾਹੁਣਿਓ, ਉਹ ਬੱਟ ਛਾਂ ਕੇ ਦਿਖਾਓ ਅੱਜ।
ਤੇ
ਨਾ ਨਾ, ਵੱਟ ਨਹੀਂ ਛੰਗਣੀ, ਇਹ ਨਦੀਮ ਸਾਹਿਬ ਦੇ ਬੰਦੇ ਕੰਮ ਕਰੀ ਜਾਂਦੇ।
ਉਹ ਲੀਚੀ ਲੱਗੀ ਆ ਜੀ, ਉਹ ਲੀਚੀ ਦੇ ਬੂਟੇ ਆ।
ਹਾਂਜੀ। ਅੱਛਾ, ਲੀਚੀ ਹੈ।
ਹਾਂਜੀ, ਇੱਥੇ ਅੰਬਾਂ ਦੇ ਨੇ, ਲੇਕਿਨ ਕੁਛ ਅੰਬਾਂ ਦੀ ਮੱਤ ਮਾਰੀ ਗਈ ਤੇ ਉਹ ਫਿਰ ਡੈਫੀਨੇਟਲੀ ਫਰਕ ਪੈਂਦਾ ਹੁੰਦਾ ਜ਼ਮੀਨ ਦਾ ਵੀ, ਉਹ ਫਿਰ ਕੱਢਣੇ ਪਏ ਤੇ ਕਿਉਂਕਿ ਸਾਇਦ ਥੱਲੇ ਫਿਰ ਆਮ ਫਸਲ ਵੀ ਨਹੀਂ ਹੁੰਦੀ।
ਹੂੰ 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 ਹਾਂਜੀ।
ਤੇ ਆਹ ਲੀਚੀ ਦੇ ਬੂਟੇ ਨੇ ਤੇ ਅੰਬਾਂ ਦੇ ਆ ਵੱਡੇ ਵੱਡੇ ਹੈਗੇ ਨੇ। ਇਹ ਫਿਰ ਅਸੀਂ ਸੇਲ ਨਹੀਂ ਕਰਨੇ ਹੁੰਦੇ, ਸਿਰਫ ਇਹ ਆ ਵੀ ਆਪਣੀ ਰਿਸ਼ਤੇਦਾਰੀ 'ਚ ਨਾ ਉਹਨੂੰ ਉੱਤੇ ਮਾਰਕਾ ਲਿਖ ਦਈਦਾ ਵੀ ਇਸ ਡੇਟ ਨੂੰ ਇਹਨੂੰ ਖੋਲ ਲੈਣਾ।
ਇਹ ਇਕੱਲੇ ਜਿਵੇਂ, ਅੱਛਾ ਅੱਛਾ, ਉਦੋਂ ਨੂੰ ਪੱਕ ਜਾਣਾ।
ਹਾਂ,
ਅੱਛਾ, ਮੈਂ ਇੱਕ ਗੱਲ ਹੋਰ ਪੁੱਛਣੀ ਤੁਹਾਨੂੰ, ਜਿਵੇਂ ਇਕੱਲੇ ਤੁਹਾਡੇ ਹੀ ਆ ਜਿੰਨੇ ਇੰਨੇ ਬੂਟੇ ਲੱਗੇ ਆ ਕਿ ਸਾਰੇ ਹੀ ਲਾ ਕੇ ਰੱਖਦੇ ਆ ਖੇਤਾਂ 'ਚ? ਜਿਵੇਂ ਅੰਬ ਉਂਬ ਮੈਂ ਆਮ ਹੀ ਦੇਖੀ ਜਾਣਾ, ਹਰੇਕ ਦੇ ਹੈਗੇ ਦਰਖਤ?
ਮੋਸਟ ਨਹੀਂ ਨਹੀਂ ਜੀ, ਜਿਸ ਤਰ੍ਹਾਂ ਮੰਨ ਲਓ ਸਾਡੇ ਉਧਰ ਆ ਨਾ, ਉਧਰ ਦਰਖਤਾਂ ਦਾ ਘੱਟ ਆ, ਇੱਧਰ ਜ਼ਿਆਦਾ, ਕਿਉਂਕਿ ਜਿੱਥੇ ਪਾਣੀ ਜ਼ਿਆਦਾ ਹੋਏਗਾ ਨਾ, ਦਰਖਤ ਨੂੰ ਪਾਣੀ ਮਿਲਦਾ ਰਹੇਗਾ, ਨਮੀ ਮਿਲਦੀ ਰਹੇਗੀ।
ਹੂੰ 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 ਹੂੰ
ਤੇ ਜਿੱਥੇ ਪਾਣੀ ਨਹੀਂ ਹੈਗਾ, ਦਰਖਤ ਖੁਸ਼ਕ ਹੋ ਜਾਏਗਾ, ਤੇ ਜਦੋਂ ਖੁਸ਼ਕ ਹੁੰਦਾ ਤਾਂ ਉਹਨੂੰ ਵੱਢ ਲੈਂਦੇ ਨੇ ਵੀ ਕੋਈ ਹੋਰ ਨਾ ਵੱਢ ਕੇ ਲੈ ਜਾਏ
ਸਹੀ ਹੈ, ਸਹੀ ਗੱਲ ਹੈ। ਚਲੋ ਬੈਠੋ ਜੀ, ਲਾਈ ਇੱਥੇ ਦੋ ਮਿੰਟ ਮਹਿਫਲ, ਧੁੱਪ ਸੇਕੀ ਇੱਥੇ, ਗੰਨਾ ਚੂਪੀਏ।
ਆਪਣਾ।
ਨਾ ਮੈਂ ਨਹੀਂ ਚੁੱਪਣਾ, ਮਜ਼ਾਕ ਕਰਦਾ। ਬਹਿ ਜਾਓ ਬਹਿ ਜਾਓ, ਉਹੀ ਬਹਿ ਜਾਂਦੇ, ਬੈਠੋ ਬੈਠੋ।
ਆਪ।
ਆਪਣਾ ਨਾ ਇਹ ਅੱਜ ਦਾ ਵਲੌਗ ਖੇਤੀ ਪੱਤੀ ਦਾ ਇਕੱਲੇ ਖੇਤਾਂ 'ਚ ਹੀ ਤੁਹਾਨੂੰ ਦਿਖਾਉਣਾ ਹੈਗਾ, ਤੇ ਕੱਲ ਤੋਂ ਫੇਰ ਜਿਵੇਂ ਪਹਿਲਾਂ ਪਿੰਡਾਂ 'ਚ ਜਾ ਰਹੇ ਸੀ, ਪਿੰਡ ਦਿਖਾ ਰਹੇ ਸੀ, ਉਵੇਂ ਦਿਖਾਉਣੇ ਆ, ਕਿਉਂਕਿ ਅਸੀਂ ਕਸੂਰ ਜ਼ਿਲ੍ਹੇ 'ਚ ਪਿੰਡ ਜਿਹੜੇ ਦੇਖਣਾ ਹੈ, ਇਸੇ ਕਰਕੇ ਅਸੀਂ ਕਸੂਰ ਜ਼ਿਲ੍ਹੇ 'ਚ ਨਦੀਮ ਸਾਹਿਬ ਹੋਰਾਂ ਕੋਲੇ ਆਏ ਆ। ਇੱਥੇ ਕਾਫੀ ਹਿਸਟੋਰੀਕਲ ਵਿਲੇਜਸ ਨੇ, ਤੇ ਜਿਹੜਾ ਆਉਣ ਵਾਲਾ ਵਲੌਗ ਹੋਊਗਾ ਆਪਣਾ, ਉਹ ਦਫਤੂ ਪਿੰਡ ਦਾ, ਇਹਨਾਂ ਦੇ ਪਿੰਡ ਤੋਂ ਮਸੀਂ ਪੱਚੀ ਛੱਬੀ ਕਿਲੋਮੀਟਰ ਹੈ। ਜਿਹੜਾ ਦਫਤੂ ਪਿੰਡ ਹੈ ਨਾ, ਉਹ ਸਰਦਾਰਾਂ ਦਾ ਪਿੰਡ ਸੀਗਾ, ਸਾਰੇ ਸਰਦਾਰ ਉੱਠ ਕੇ ਗਏ ਉਹ ਪਿੰਡ ਚੋਂ, ਤੇ ਜਿਹਦੇ 'ਚ ਪੁਰਾਣੀਆਂ ਹਵੇਲੀਆਂ ਤੇ ਪੁਰਾਣੇ ਮਤਲਬ ਨਿਸ਼ਾਨ ਵੰਡ ਤੋਂ ਪਹਿਲਾਂ ਦੇ, ਸਾਰੀਆਂ ਚੀਜ਼ਾਂ ਉਹ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਤੇ ਆਉਣ ਵਾਲੇ ਵਲੌਗ 'ਚ ਜਿਹੜਾ ਤੁਹਾਨੂੰ ਉਹ ਦਿਖਾਉਣਾਗਾ। ਅੱਜ ਸਿਰਫ ਇਹ ਵੀ ਸਾਨੂੰ ਕਾਫੀ ਕੁਐਸਚਨ ਆ ਰਹੇ ਸੀਗੇ ਵੀ ਖੇਤੀ ਦਿਖਾਓ ਇੱਥੋਂ, ਜਿਵੇਂ ਸਾਰੇ ਕਿਤੇ ਤੁਸੀਂ ਦਿਖਾਉਂਦੇ, ਤਾਂ ਕਰਕੇ ਅੱਜ ਸੋਚਿਆ ਵੀ ਨਾਲੇ ਨਦੀਮ ਸਾਹਿਬ ਦੇ ਘਰੇ ਅੱਜ ਰੈਸਟ ਹੋ ਜੂਗੀ, ਕਿਉਂਕਿ ਕਾਫੀ ਦਿਨਾਂ ਦੇ ਲਗਾਤਾਰ ਭੱਜੀ ਫਿਰਦੇ ਸੀਗੇ, ਤੇ ਨਾਲੇ ਖੇਤਾਂ ਖੇਤਾਂ 'ਚ ਥੋੜੀਆਂ ਬਹੁਤੀਆਂ ਗੱਲਾਂ ਬਾਤਾਂ ਹੋ ਜਾਣਗੀਆਂ।
ਹਾਂ, ਤੂੰ ਇੰਜ ਕਰ, ਜਿੱਥੇ ਸਿੱਧਾ ਹੀ ਜਾਏਗਾ ਨਾ, ਮੁੜਨਾ ਨਹੀਂ। ਸੋ ਜਿਹੜੀ ਸਿੱਧੀ ਸੜਕ ਨਹੀਂ ਜਾਣ ਡਈ ਸਕੂਲ ਵਾਲੀ ਸਾਈਡ ਤੇ, ਉਹ ਸੜਕ ਹੀ ਸੜਕ ਲਗਾ। ਹਾਂ, ਅੱਗੇ ਤੈਨੂੰ
ਸਾਲੀ ਤੁਸੀਂ ਕੀ ਗੱਲ ਦੱਸ ਰਹੇ ਸੀ?
ਟੈਕਸ ਵਾਲੀ ਇਹ ਆ,
ਹੂੰ
ਕਿਸੇ ਦੀ ਵੀ ਸਾਢੇ ਬਾਰਾਂ ਏਕੜ ਤੋਂ, ਕਿੱਲੇ ਤੋਂ ਘੱਟ ਜ਼ਮੀਨ ਆ, ਉਹਨੂੰ ਟੈਕਸ ਨਹੀਂ ਹੈਗਾ, ਜ਼ਰਾਈ ਟੈਕਸ, ਐਗਰੀਕਲਚਰ ਟੈਕਸ।
ਹੂੰ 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 ਹੂੰ
ਜਿਹਦੀ ਸਾਢੇ ਬਾਰਾਂ ਏਕੜ ਤੋਂ ਜ਼ਿਆਦਾ ਹੈ, ਬਾਰਾਂ ਸੌ ਰੁਪਈਆ ਫੀ ਏਕੜ ਨੂੰ ਆ, ਬਾਰਾਂ ਸੌ ਰੁਪਈਆ
ਅੱਛਾ, ਬਾਰਾਂ ਸੌ ਰੁਪਏ। ਅੱਛਾ, ਤੇ ਸਾਢੇ ਬਾਰਾਂ ਆਪਣੇ ਜਿਵੇਂ ਐਗਰੀਕਲਚਰ ਤੇ ਬਿਲਕੁਲ ਵੀ ਟੈਕਸ ਨਹੀਂ ਨਾ ਇੱਥੇ, ਸਾਢੇ ਬਾਰਾਂ ਕਿੱਲਿਆਂ ਤੋਂ ਜਿਹਦੇ ਕੋਲੇ ਵੱਧ ਜ਼ਮੀਨ ਹੈ ਉਹਨੂੰ ਬਾਰਾਂ ਸੌ ਰੁਪਿਆ ਇੱਕ ਏਕੜ ਦਾ ਟੈਕਸ ਲੱਗਦਾ ਹੈਗਾ।
ਇਹ ਇੱਕ ਟੈਕਸ ਆ।
ਤੇ ਗੰਨੇ ਗੁੰਨੇ ਚੂਪ ਲਏ, ਗੱਲਾਂ ਬਾਤਾਂ ਹੋ ਗਈਆਂ, ਹੁਣ ਦੂਜੇ ਖੇਤ ਜਾਣ ਦੀ ਤਿਆਰੀ ਆ। ਗੱਡੀ ਸਾਡੀ ਪਹੁੰਚ ਗਈ ਤੇ ਬਾਈ ਸਾਹਿਬ ਆਉਂਦੇ ਆ ਤੇ ਉਹਨਾਂ ਨਾਲ ਵੀ ਮਿਲਾਉਨੇ ਆ ਤੁਹਾਨੂੰ। ਉਹਨੂੰ ਮਿਲਾ ਦਈਏ ਹੁਣ ਅਲੀ ਸਾਹਿਬ ਨਾਲ, ਤੇ ਨਦੀਮ ਸਾਹਿਬ ਦੇ ਇਹ ਭਾਣਜੇ ਆ ਤੇ ਇਹ ਸਾਨੂੰ ਕੱਲ ਲੈ ਕੇ ਆਏ ਸੀ। ਕੀ ਹਾਲ ਨੇ ਅਲੀ ਸਾਹਿਬ? ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਕਿਵੇਂ ਹੋ? ਠੀਕ ਠਾਕ ਹੋ? ਹੋਰ ਵਧੀਆ? ਲੈਣ ਆ ਗਏ ਸਾਨੂੰ ਖੇਤਾਂ 'ਚ। ਮੈਨੂੰ ਤਾਂ ਅਜੇ ਹੋਰ ਗੰਨੇ ਗੁੰਨੇ ਚੂਪਾਂਗੇ, ਦੇਵਾਂਗੇ ਕਿਹੜੇ
ਇੱਥੇ ਤਾਂ ਤੁਹਾਡੇ ਕੋਲ ਖੁੱਲਾ ਟਾਈਮ ਹੈ ਜੋ
ਨਾ। ਟਾਈਮ ਤਾਂ ਸਾਡੇ ਕੋਲ ਖੁੱਲ੍ਹਾ ਹੀ ਹੈ। ਦੂਜੇ ਖੇਤ ਜਾਣਾ?
ਜੀ ਜੀ ਦੂਜੇ ਖੇਤ।
ਚਲੋ, ਨਦੀਮ ਸਾਹਿਬ ਕਹਿੰਦੇ ਸਾਰੇ ਘੁਮਾ ਦਈਏ ਤੁਹਾਨੂੰ।
ਬਿਲਕੁਲ ਜੀ ਬਿਲਕੁਲ, ਘੁੰਮਣਾ ਚਾਹੀਦਾ ਵੀ ਆ।
ਹੂੰ, ਮਸਾਂ ਮੌਕਾ ਮਿਲਿਆ।
ਹੋ ਹੋਰ ਅਸੀਂ ਕੀ ਤੁਹਾਨੂੰ ਉਹ ਮੇਰਾ ਮਤਲਬ ਆ ਮੋਟਰਾਂ ਦੇ ਕੋਠੇ ਵਹਾਵਾਂਗੇ,
ਹੂੰ, ਹੋਰ ਕਿਹੜਾ ਕਿ ਤੁਹਾਨੂੰ ਤਾਜ ਮਹਿਲ ਦਿਖਾ ਦਈਏ ਇੱਥੇ?
ਹੋਰ ਉਹਨੂੰ ਤਾਜ ਮਹਿਲ ਵਹਾ ਦਈਏ। ਵਾਕਈ ਗੱਲ ਸਹੀ ਆ ਬਈ, ਇਹੋ ਜੱਟਾਂ ਜ਼ਿਮੀਂਦਾਰਾਂ ਕੋਲ ਹੁੰਦਾ।
ਹਾਂ, ਸਹੀ ਗੱਲ, ਅਸੀਂ ਦੇਖਣ ਵੀ ਆਹੀ ਆਏ
ਦੇਖਣ ਵੀ ਅਸੀਂ ਆਹੀ ਆਏ।
ਹਾਂ, ਹੁਣ ਉਹ B M W ਤੇ ਮਤਲਬ ਉਹ ਆਰਟੀਫੀਸ਼ੀਅਲ ਜਿਹਾ ਕੰਮ ਨਹੀਂ ਹੈਗਾ ਸਾਡੇ ਕੋਲ।
ਅੱਜ ਤੁਹਾਡੇ ਕੋਲੇ। ਹੂੰ, ਸਹੀ ਹੈ। ਨਦੀਮ ਸਾਹਿਬ, ਇੱਕ ਆਪਾਂ ਗੁੜ ਵੀ ਲੈਣਾਗਾ ਅੱਜ, ਘਲਾੜੇ ਤੇ ਚੱਲਾਂਗੇ, ਠੀਕ ਹੈ?
ਹਾਂਜੀ, ਠੀਕ ਹੋ ਗਿਆ। ਗੁੜ, ਸ਼ੱਕਰ ਉਹ
ਹਾਂਜੀ, ਘਲਾੜਾ ਦੇਖਣਾ, ਘਲਾੜਾ ਕਿਵੇਂ ਆ ਇੱਥੇ ਤੁਹਾਡੇ।
ਠੀਕ ਹੋ ਗਿਆ, ਠੀਕ ਹੋ।
ਉਹ ਪਿੰਡ ਰਹਿ ਗਿਆ ਜੀ, ਦੇਖੋ ਸਾਹਮਣੇ, ਇੰਨਾ ਕੁ ਨੇੜੇ ਸੀਗੇ ਪਿੰਡ ਦੇ ਅਸੀਂ।
ਹੁਣ ਤੇ
ਹਾਂ ਹਾਂ, ਲੰਬੋਰਗਿਨੀ ਜਾਂਦੀ ਹੈ। ਨਦੀਮ ਸਾਹਿਬ ਤਾਰਿਓ ਮਾੜਾ ਜਿਹਾ, ਗੱਡੀ ਰੋਕਿਓ, ਆ ਲੰਬੋਰਗਿਨੀ ਦਿਖਾ ਦਈਏ। ਹਾਂ ਹਾਂ ਹਾਂ, ਇਹੀ ਲੰਬੋਰਗਿਨੀ ਹੈ ਨਾ। ਇਹ ਮੌਜਾਂ ਲਹਿੰਦੇ ਪੰਜਾਬ 'ਚ ਹੀ ਲੱਭਣਗੀਆਂ, ਹੋਰ ਨਹੀਂ ਕਿਤੇ ਲੱਭਦੀਆਂ। ਹੋਰ ਬਾਈ, ਹੈਲੋ ਹੈਲੋ ਤਾਂ ਕਰ ਜਾ, ਕਿਵੇਂ ਆ?
ਸਤਿ ਸ਼੍ਰੀ ਅਕਾਲ, ਸਲਾਮ। ਚਲੋ ਹੁਣ ਉੱਠ ਜਾਓ, ਬਹੁਤ ਝੂਟੀਆਂ ਲੈ ਲਈਆਂ।
ਨਾ ਨਾ, ਇਹ ਤੇ ਜਾਵਾਂਗੇ। ਨਦੀਮ ਬਾਈ ਨੂੰ ਕਹਿੰਦਾ ਖੇਤ ਇਹ ਤੇ ਜਾਵਾਂਗੇ ਹੁਣ।
ਆ ਨਹੀਂ ਨਹੀਂ, ਇਹਦੇ ਤੇ ਚੱਲਦੇ ਗੱਡੀ।
ਨਹੀਂ, ਉਹਨੂੰ ਭਾਰ ਲੱਗ ਰਿਹਾ ਹੁਣ ਰਿਪਨ।
ਉਹਨੂੰ ਕੀ ਭਾਰ ਲੱਗਣਾ, ਇਹਦਾ ਕੁਆਂਟਲ ਕੁਆਂਟਲ ਪੱਠੇ ਲੱਦ ਦਿੰਦੇ ਉਹਦੇ, ਤਾਂ ਨਹੀਂ ਭਾਰ ਲੱਗਦਾ ਉਹਨੂੰ।
ਆਹਾਂ, ਚਲੋ ਹੁਣ ਮੇਰੀ ਵਾਰੀ ਹੈ ਝੂਟੀ ਲੈਣ ਦੀ।
ਓਏ ਸ਼ੁਕਰੀਆ,
ਸ਼ੁਕਰੀਆ ਕਰੋ ਤੁਸੀਂ, ਧੰਨਵਾਦ ਕਿਹਾ ਸੀ ਰਿਪਨ, ਉਹਨਾਂ ਨੂੰ ਸ਼ੁਕਰੀਆ ਸਮਝ ਆਉਂਦਾ।
ਮਿਹਰਬਾਨੀ।